ਲੈ ਆਹ ਗੋਡਿਆਂ ਨੇ ਤਪਾ ਰੱਖਿਆ ਹੈਗਾ, ਗੋਡਾ ਨੀ ਕੰਮ ਕਰਦਾ, ਗੋਡਾ ਦੁਖੀ ਜਾਂਦੇ ਹਾਂ। ਇੱਥੋਂ ਤੱਕ ਮਸਾਂ ਗੇੜਾ ਕੱਢ ਕੇ ਆਈ ਆਂ। ਗਾਹਾਂ ਆਹ ਰਖਾਨ ਲਾ ਲਾ, ਦੇਖ ਲੈ ਬਹੂ, ਇਹ ਮੰਜੇ ਖੜੇ ਕਰਕੇ ਰੱਖ ਦਿੰਦੇ ਸਾਰਾ ਦਿਨ। ਐ ਨੀ ਵੀ ਇੱਕ ਅੱਧਾ ਮੰਜਾ ਡਾਹਿਆ ਪਿਆ ਹੋਰ ਬੰਦਾ ਬਹਿ ਜੇ। ਕੁੜੇ ਹਰਪ੍ਰੀਤ, ਉਰੇ ਆ, ਮੰਜਾ ਡਾਹ ਕੇ ਦੇ ਮੈਨੂੰ।
ਕੀ ਹੈ ਬੇਬੇ?
ਆ ਮੰਜਾ ਡਾਹ ਦੇ ਪੁੱਤ ਬਣ ਕੇ, ਮੇਰੇ ਤਾਂ ਗੋਡਾ ਬਾਹਲਾ ਦੁਖੀ ਜਾਂਦਾ ਗਾ, ਮੈਂ ਤਾਂ ਇੱਥੋਂ ਤੱਕ ਹੀ ਗੇੜਾ ਦੇ ਕੇ ਆਈ ਆ।
ਅੱਛਾ, ਜਦੋਂ ਚੁਗਲੀਆਂ ਕਰਨ ਜਾਣਾ ਹੁੰਦਾ ਬਾਹਰ, ਉਦੋਂ ਜਰਕਦੇ ਨੇ ਟੱਪ ਜਾਂਦੇ ਆ। ਬੇਬੇ, ਮੰਜਾ ਤਾਂ ਇੱਥੇ ਬਹਿਣਾ ਨੀ, ਕੀ ਗੱਲ? ਡਾਲਾ ਖੜਿਆ ਮੰਜਾ ਕੋਲੇ, ਮੰਜਾ ਕਿਹੜਾ ਮੈਂ ਅੰਦਰ ਲਾਇਆ?
ਅੰਦਰ ਤਾਂ ਨਹੀਂ ਲਾਇਆ, ਅੰਦਰ ਵੀ ਲਾ ਦੇਂਗੇ, ਕੀ ਹੋਵੇ ਜੇ ਮੇਰਾ ਗੋਡਾ ਦੁਖਦਾ ਸੀ? ਡਾਹਣ ਦੀ ਕਿੱਡੀ ਕੁ ਗੱਲ ਹੈ, ਚੁਗਲੀਆਂ ਤਾਂ ਫਿਰ ਮੂੰਹ ਨਾਲ ਕਰਨੀਆਂ, ਗੋਡਿਆਂ ਨਾਲ ਤਾਂ ਨਹੀਂ ਚੁਗਲੀਆਂ ਕਰਕੇ ਆਉਣੀਆਂ। ਜੇ ਮੈਂ ਚੁਗਲੀਆਂ ਕਰਨ ਲੱਗ ਗਈ ਫਿਰ।
ਜਿਵੇਂ ਚੁਗਲੀਆਂ ਹੁੰਦੀਆਂ ਨਾ, ਉਵੇਂ ਹੱਥ ਲਿਆ ਲਿਆ ਕਰੋ, ਮੰਜਾ ਵੀ ਡਾਹ ਲਿਆ ਕਰੋ। ਮੈਂ ਤੈਨੂੰ ਦੱਸਾਂ, ਨਹੀਂ ਤੂੰ ਆਦੇ ਮੁੰਡੇ ਕੋਲੇ ਲਾਉਂਦੀ ਰਹਿੰਦੀ ਆ ਸਾਰਾ ਦਿਨ, ਮੈਂ ਤਾਂ ਕਹਿੰਦਾ ਨਹੀਂ ਕਿ ਮੈਨੂੰ ਕੁਛ ਦਿੰਦੀ ਨੀ, ਕੁਛ ਕਰਦੀ ਨੀ ਮੇਰਾ, ਤੇ ਹੁਣ ਤੂੰ ਕਹਿੰਦੀ ਨੀ ਮੈਨੂੰ ਮੰਜਾ ਡਾਹ ਕੇ ਨਹੀਂ, ਕਾਹਤੋਂ ਡਾਹ ਕੇ ਦੇਵਾਂ? ਡਾਹ ਲਾ ਆਪੇ, ਚੱਕ ਲਾ।
ਕੋਈ ਨਾ, ਮੈਂ ਤਾਂ ਡਾਲੂੰਗੀ, ਤੂੰ ਖੜੇ ਕਰਕੇ ਰੱਖ ਦਿਆ ਕਰ। ਵਧੀਆ, ਸ਼ਾਬਾਸ਼ ਹੈ ਤੇਰੇ ਕਹਿੰਦੇ ਤੂੰ ਤਾਂ ਡਾ ਕੇ।
ਹਜੇ ਤਾਂ ਖੜੇ ਹੀ ਕਰਿਆ ਬੇਬੇ, ਹਜੇ ਤਾਂ ਮੈਂ ਚੱਕ ਕੇ ਨਹੀਂ ਲਗਾਈ। ਜੇ ਮੈਂ ਆਪਦੀ ਆਈ ਤੇ ਆ ਗਈ ਨਾ, ਮੈਂ ਉਰੋਂ ਚੱਕ ਕੇ ਵੀ ਲੈ ਜਾਊਂ। ਇੱਥੇ ਬੈਠੀ ਰਹੀ, ਕਾਹਤੇ ਬੈਠੇਂਗੀ?
ਚੱਲ ਕੋਈ ਨਾ ਭਾਈ, ਆਹੀ ਕਰਤੂਤ ਰਹਿੰਦੀ ਸੀ ਕੱਢਣ ਵਾਲੀ ਕੱਲੀ। ਸ਼ਾਬਾਸ਼ ਹੈ, ਨਾ ਹੀ ਡਾਹ ਕੇ ਦੇਣਾ ਨਾ ਦੇਣ ਅਹ ਦੇ, ਕੋਈ ਨਾ ਆ ਜਾਂਦੇ ਮੁੰਡੇ ਨੂੰ ਦੱਸੂ ਮੈਂ।
ਦੱਸੀ ਮਾੜਾ ਜਿਹਾ ਮੁੰਡੇ ਕੋਲੇ ਨਾ ਲਈ ਤੂੰ, ਐ ਕਹੀ ਸਹੀ ਉਹਨੂੰ ਵੀ ਮੈਨੂੰ ਮੰਜਾ ਨਹੀਂ ਡਾਹ ਕੇ ਦਿੱਤਾ, ਦੇਖਦੀ ਆਂ ਫਿਰ ਮੈਂ ਤੇਰਾ ਕੀ ਕਰੂੰ।
ਫੇਰ ਡਾਹ ਕੇ ਨਹੀਂ ਡਾਹ ਕੇ ਦੇ ਮੰਜਾ, ਨਹੀਂ ਮੈਂ ਤਾਂ ਦੱਸੂਗੀ ਫਿਰ ਕਰਦੀ ਜਿਹੜਾ ਕੁਛ ਕਰਨਾ।
ਹਾਂ, ਚੁੱਪ ਕਰਕੇ ਨਹੀਂ ਤਾਂ ਮੰਜਾ ਡਾਹ ਤੇ ਨਹੀਂ ਰੋਟੀ ਤੋਂ ਵੀ ਤਰਸੇਂਗੀ ਬੇਬੇ, ਦੇਖ ਲੈ ਰੋਟੀ ਵੀ ਨਹੀਂ ਦੇਣੀ।
ਸ਼ਾਬਾਸ਼ ਹੈ ਭਾਈ, ਆਹੀ ਕਰਾਂਦੀ ਸੀ ਕਸਰ ਕੱਢਣ ਵਾਲੀ, ਹਾਂ ਕਰਦੀ ਹੁਣ ਤਾਂ ਵਧੀਆ ਹੋ ਗਿਆ।
ਹਾਂ, ਆਹੀ ਰਹਿੰਦੀ ਸੀ ਫਿਰ। ਡਾਹ ਲਾ।
ਸ਼ਾਬਾਸ਼ ਹੈ, ਸ਼ਾਬਾਸ਼ ਹੈ, ਡਾਲੂੰਗੀ ਕੋਈ ਨਾ।
ਬੋਲਣ ਵੇਲੇ ਤਾਂ ਤੁਹਾਡੇ ਉਹੀ ਗੱਲ, ਗੱਲਾਂ ਤਾਂ ਤੁਸੀਂ ਗੱਜ ਗੱਜ ਦੀਆਂ ਮਾਰਦੀਆਂ ਤੇ ਮੰਜੇ ਵੇਲੇ ਇੱਕ ਮੈਥੋਂ ਮੰਜਾ ਨਹੀਂ ਡਹਿੰਦਾ।
ਚੱਲ ਕੋਈ ਨਾ, ਸ਼ਾਬਾਸ਼ ਹੈ। ਬੋਲਣ ਮੰਨੂ ਰਹਿੰਦੀ ਸੀ ਕਰਤੂਤ, ਹਾਂ ਕੱਢਣ ਮੰਨੂ ਕੱਢਦੇ, ਸ਼ਾਬਾਸ਼ ਹੈ, ਵਧੀਆ ਹੋ ਗਿਆ।
ਨਾ ਤੁਸੀਂ ਕਿਹੜਾ ਕਰਤੂਤਾਂ ਨਹੀਂ ਕੱਢਦੀਆਂ?
ਮੈਂ ਤਾਂ ਮੈਂ ਤਾਂ ਲੋਕਾਂ 'ਚ ਕਹਿੰਦੀ ਸੀ ਮੇਰੇ ਨੂੰਹ ਬਾਹਲੀ ਸਿਆਣੀ ਹੈਗੀ, ਪਰ ਤੂੰ ਤਾਂ ਹੁਣ ਕਹਿੰਦੇ ਸਰ ਗਿਆ ਤੇਰਾ ਤਾਂ।
ਕਿਹਦੇ ਕੋਲ ਕਹਿ ਕੇ ਆਈ ਸਿਆਣੀ? ਆ ਹੁਣ ਨਿੱਦੀ ਜਾਂਦੀ ਸੀ, ਉਹ ਤੋਂ ਬਾਹਰ ਚ ਖੜੀ ਚੁਗਲੀਆਂ ਕਰੀ ਜਾਂਦੀ ਸੀ, ਸਾਰੀਆਂ ਗੱਲਾਂ ਸੁਣ ਕੇ ਆਈ ਆਂ ਮੈਂ, ਤਾਂ ਬੋਲੀ ਆ ਮੈਂ ਵੀ।
ਓਹੋ, ਵਧੀਆ ਹੋ ਗਿਆ, ਵਧੀਆ। ਤੈਂ ਕਿਹੜਾ ਕੰਮ ਕਰਨਾ ਹੈ?
ਹਾਂ,
ਤੈਂ ਤਾਂ ਚੁਗਲੀਆਂ ਹੀ ਸੁਣਨੀਆਂ ਨੇਗੀਆਂ ਵੀ ਕੋਈ ਕੀ ਗੱਲਾਂ ਕਰਦਾ। ਜਿਹਦੇ ਤੂੰ ਜਾਂਦੀ, ਤੂੰ ਨੀ ਚੁਗਲੀਆਂ ਕਰਦੀ, ਮੈਂ ਹੀ ਚੁਗਲੀਆਂ ਕਰਦੀ ਆ।
ਲਿਆ ਨਾ ਮੂੰਹ ਤੇ ਲਿਆ, ਕਿਹਦੇ ਕੋਲ ਕਰੀਆਂ?
ਨੀ ਕਿਹਨੂੰ ਲਿਆਵਾਂ? ਬਸ ਤੂੰ ਜਿੱਤੀ ਮੈਂ ਹਾਰੀ, ਮੈਨੂੰ ਪਤਾ ਹੀ ਹੈਗਾ।
ਜੇ ਤਾਂ ਬੇਬੇ ਰੋਟੀ ਖਾਣੀ ਹੈ ਤਾਂ ਤਾਂ ਚੁੱਪ ਕਰਕੇ ਰਹਿਣਾ ਪਊ, ਮੈਂ ਤੈਨੂੰ ਦੱਸਾਂ, ਨਹੀਂ ਰੋਟੀ ਤੋਂ ਵੀ ਜਾਵੇਂਗੀ, ਪਕਾ ਕੇ ਖਾ ਲਈ ਫਿਰ ਆਪਦੀਆਂ।
ਮੇਰੇ ਮੂੰਹ ਸਿਉਂਦੇ, ਹੋਰ ਤਾਂ ਕੋਈ ਉਹ ਨਹੀਂ ਹੈਗਾ। ਬੋਲੇ ਤਾਂ ਮੈਂ ਤੇ ਜਾਊ ਜਦੋਂ ਟੁਕੜਾ ਖਾਂਦੀ ਆ ਜਾਂ ਚੇਪੀ ਲਾ ਦੇ ਮੂਰੇ ਮੂੰਹ ਤੇ, ਨਾ ਬੋਲਿਆ ਕਰੂੰਗੀ ਫਿਰ ਤੂੰ ਕੱਲੀ ਬੋਲੀ ਜਾਇਆ ਕਰੀ।
ਮੈਂ ਕਿੱਥੇ ਬੋਲਦੀ ਆ? ਮੈਨੂੰ ਕਿੱਥੇ ਤੂੰ ਬੋਲਣ ਦਿੰਦੀ ਐ? ਮੈਨੂੰ ਤਾਂ ਤੂੰ ਬੋਲਣ ਹੀ ਨਹੀਂ ਦਿੰਦੀ, ਤੂੰ ਹੀ ਰਹਿੰਦੀ ਐ ਬੋਲਣ ਨੂੰ।
ਤੂੰ ਤਾਂ ਤੂੰ ਤਾਂ ਜਮੇ ਨਹੀਂ ਬੋਲਦੀ, ਤੂੰ ਤਾਂ ਕਹਿੰਦੇ ਰੱਬ ਦੀਆਂ ਦਿੱਤੀਆਂ ਖਾਣਾ, ਤੇਰੇ ਤਾਂ ਮੂੰਹ 'ਚ ਬੋਲ ਨਹੀਂ ਆ। ਹੁਣ ਨਾ ਥੋੜਾ ਬੋਲੀ ਜਾਂਦੀ, ਹੁਣ ਕਿਹੜਾ ਤੂੰ ਸੁਣਦੀ ਨਹੀਂ? ਆਂਢ ਗੁਆਂਢ ਨੂੰ ਬਥੇਰੀ ਸੁਣਦੀ ਆ ਬੋਲਦੀ।
ਸੁਣੀ ਜਾਵਾਂ ਫਿਰ, ਤੂੰ ਵੀ ਤਾਂ ਸੁਣਦੀ ਐ ਚੁਗਲੀਆਂ ਕਰਦੀ ਜਦੋਂ ਕਰਕੇ ਆਉਣੀ ਆ। ਮੈਂ ਤੈਨੂੰ ਦੱਸਾਂ, ਚੁੱਪ ਕਰਕੇ ਬੈਠੀ ਰਹਿ ਇੱਥੇ, ਜਦੋਂ ਬਣ ਗਈ ਚਾਹ ਜਾਂ ਰੋਟੀ ਬਣ ਗਈ ਚੁੱਪ ਕਰਕੇ ਲਿਆ ਦੂੰਗੀ, ਤੇ ਮੈਂ ਰਸੋਈ 'ਚ ਨਾ ਹੱਥ ਜੇ ਮਾਰੀਆਂ ਕਿ ਮੈਂ ਤੈਨੂੰ ਦੱਸਾਂ।
ਆਹੋ, ਜੇ ਜੇ ਤੂੰ ਮੰਜਾ ਡਾਹ ਕੇ ਉਹ ਤੂੰ ਚਾਹ ਤੇ ਰੋਟੀ ਲਿਆ ਦੇਂਗੀ, ਮੈਨੂੰ ਪਤਾ ਹੀ ਹੈ ਤੇਰਾ ਚਾਹ ਰੋਟੀਆਂ ਲਿਆਉਣ ਵਾਲੀ ਦਾ।
ਆਹੋ, ਕੋਈ ਨੀ, ਜਦੋਂ ਬਣ ਗਈ ਚੱਕ ਲਿਆਈ, ਤੁਰ ਸਕਦੀ ਐ।
ਗੋਡਾ ਨਹੀਂ ਖੜੇ ਤੇਰੇ।
ਚੱਕ ਕੇ ਨੀ ਲਿਆਉਂਦੀ ਮੈਂ, ਆਂਢ ਗੁਆਂਢ ਚ ਖਾਇਆ ਤੇਰੀ ਬੇਇੱਜ਼ਤੀ ਤਾਂ ਹੋਊ, ਅੰਦਰੋਂ ਨੀ ਲਿਆਉਂਦੀ ਚੱਕ ਕੇ। ਇੱਕ ਮੌਕੇ ਤਾਂ ਕਹਿੰਦੀ ਰਸੋਈ ਚੋਂ ਵੀ ਨਾ ਬੜੀ ਹੱਥ ਮਾਰਦੀ ਫਿਰੇਂਗੀ, ਅੱਗੇ ਚੱਕ ਕੇ ਖਾ ਲਈ। ਕਿਉਂ ਚੱਕ ਕੇ ਖਾਊਂਗੀ? ਜਮਾ ਨਹੀਂ ਖਾਂਦੀ।
ਐਂ ਦੱਸ ਬੇਬੇ, ਕਿਹਦੇ ਜਾਏਂਗੀ?
ਕਿਸੇ ਦੇ ਖਾਇਆ ਮੈਂ ਤੈਨੂੰ ਦੱਸ ਕੇ ਜਾਊਂ, ਅੰਗੂਠਾ ਲਾ ਕੇ ਜਾਵਾਂ ਤੈਨੂੰ, ਮੈਂ ਕਿਸੇ ਦੇ ਖਾਇਆ
ਮੈਂ ਤੈਨੂੰ ਦੱਸਾਂ, ਜੇ ਪੈਰ ਬਾਹਰ ਕੱਢ ਲਿਆ ਦੇਹਲੀ ਤੋਂ ਮੈਂ ਤਾਂ ਰੋਟੀ ਨਹੀਂ ਮਿਲਣੀ, ਇੰਨੀ ਗੱਲ ਯਾਦ ਰੱਖੀ ਮੇਰੀ।
ਜਮਾ ਨਾ ਦੇਈ, ਮੈਂ ਤੇ ਜਾਊਂਗੀ।
ਹਾਂ, ਜਾਏਗੀ ਕਿਵੇਂ? ਆ ਜਾਂਦੇ ਤੇਰੇ ਮੁੰਡੇ ਨੂੰ, ਫਿਰ ਤੇਰਾ ਪੈਰ ਮੈਂ ਹੀ ਅੰਦਰ ਕਰਾਉਂਗਾ ਦੇਹਲੀ ਤੋਂ।
ਕੋਈ ਨਾ ਅੰਦਰ ਕਰਾ ਦੇ, ਮੈਂ ਆ ਜਾਂਦਾ ਮੁੰਡੇ ਨੂੰ ਦੱਸੂਗਾ ਮੰਜੇ ਦਾ ਵੀ ਹਜੇ ਵੀ ਮੈਨੂੰ ਮੰਜਾ ਨੀ ਡਾਹ ਕੇ ਦਿੱਤਾ, ਮੈਂ ਮਸਾਂ ਡਾਹੇ ਲੱਤ ਦੁਖਦੀ ਨਾ।
ਹਾਂ, ਤੈਨੂੰ ਮੈਂ ਇੱਕ ਵਾਰੀ ਦੱਸਦਾ ਵੀ ਜੇ ਆਪਦੇ ਮੁੰਡੇ ਕੋਲੇ ਤਾਂ ਗੱਲ ਵੀ ਕਰਤੀ, ਐ ਦੱਸ ਵੀ ਦਿੱਤਾ ਮੈਨੂੰ ਮੰਜਾ ਨਹੀਂ ਡਾਹ ਕੇ ਦਿੱਤਾ, ਜੇ ਤੈਨੂੰ ਪੁੱਛੂਗਾ ਤੂੰ ਐ ਕਹਿਣਾ ਵੀ ਮੇਰੀ ਤਾਂ ਪੂਰੀ ਸੇਵਾ ਕਰਦੀ ਐ, ਮੇਰੀ ਤਾਂ ਪੂਰੀ ਰੋਟੀ ਟੁੱਕ ਮੈਨੂੰ ਮੰਜੇ ਤੇ ਬੈਠੀ ਨੂੰ ਬਣਾਉਂਦੀ ਐ, ਇਹ ਚੀਜ਼ ਦਿਖਾਉਣੀ ਐ ਉਹਦੇ ਕੋਲ।
ਮੈਂ ਬਥੇਰਾ ਦੱਸ ਦੱਸ ਕੇ ਹਾਰ ਕੇ ਬਹਿ ਗਈ ਮੁੰਡੇ ਨੂੰ ਵੀ ਮੇਰੀ ਸੇਵਾ ਕਰਦੀ ਸੇਵਾ ਕਰਦੀ, ਤੂੰ ਤਾਂ ਸਾਰੀ ਉਮਰ ਹੀ ਲੰਘ ਗਈ ਮੇਰੇ ਛਿੱਤਰ ਮਾਰ ਦਿੰਦੀ, ਹੁਣ ਨੀ ਮੈਂ ਡਰਦੀ, ਹੁਣ ਤਾਂ ਮੈਂ ਦੱਸੂਗੀ।
ਕੋਈ ਨਹੀਂ ਦੱਸਦੀ ਫਿਰ, ਲੈ ਦੇਖਦੇ ਆ ਫਿਰ ਤੇਰੀ ਸੁਣਦਾ ਕਿ ਮੇਰੀ ਸੁਣਦਾ, ਇਹ ਵੀ ਫਿਰ ਤੂੰ ਪਰਤਿਆਵਾ ਲਈ ਲੈ ਅੱਜ।
ਤਾਂ ਸਿਆਣੇ ਦੀ ਕਹਾਵਤ ਸੱਚੀ ਹੈ, ਮੇਰੀ ਕਿਉਂ ਸੁਣੂਗਾ ਹੁਣ? ਜਦੋਂ ਕਹਿੰਦੇ ਤੂੰ ਮਗਰ ਲੱਗੀ ਹੋਈ ਹੈ, ਹੁਣ ਤਾਂ ਤੂੰ ਕੰਨ ਭਰੇਂਗੀ, ਤੇਰੀ ਸੁਣੂਗਾ, ਮੇਰੀ ਨਹੀਂ ਸੁਣਦਾ ਮੁੰਡਾ ਹੁਣ। ਹੁਣ ਤਾਂ ਮੈਨੂੰ ਪਤਾ ਲੱਗਿਆ ਹੀ ਪਿਆ ਹੈਗਾ। ਕਰ ਲਓ ਜਿਹੜਾ ਕੁਛ ਕਰਦੇ ਹੋ, ਕੋਈ ਨਾ ਸਿਖਿਆ ਲਾ ਮੁੰਡੇ ਨੂੰ ਜਿੰਨਾ ਕੁ ਸਿਖਾਉਣਾ, ਜਿੰਨਾ ਕੁ ਮੇਰੇ ਤੁਰਦੀ ਪੁਰਾਨੀਆਂ ਕਰਕੇ ਖਾ ਲੂੰ, ਜਿੱਦੇ ਨਾ ਕਹਿੰਦੇ ਖਾਧਾ ਕੇ ਦੇਖੀ ਜਾਊ ਫਿਰ। ਮੈਨੂੰ ਪਤਾ ਹੀ ਹੈ ਤੇਰਾ ਤਾਂ ਟੁਕੜੇ ਦੇਣ ਵਾਲੇ ਦਾ ਕਿਹੜੇ ਦੇਂਗੀ, ਦੇਈ ਖੜੀ ਹੈ ਤੂੰ ਤਾਂ ਮੈਨੂੰ ਪਰੌਂਠੇ ਤਿੰਨ ਖੁੰਝੇ ਪਕਾ ਕੇ, ਜਾਣਦੀ ਆ ਮੈਂ ਤੈਨੂੰ।
ਉਹ ਸੱਥ 'ਚ ਹੀ ਬੈਠੇ ਰਹਿੰਦੇ ਆ, ਟਾਈਮ ਦਾ ਵੀ ਨਹੀਂ ਪਤਾ ਲੱਗਦਾਗਾ। ਲੈ ਬੇਬੇ ਕਿਵੇਂ ਬੈਠੀ ਆ ਚੁਰਾਂ ਦੀ ਆਈ, ਅੱਗੇ ਤਾਂ ਅੰਦਰ ਹੀ ਬੈਠੀ ਹੁੰਦੀ ਬੇਬੇ। ਬੇਬੇ
ਹਾਂ ਭਾਈ,
ਤੂੰ ਇੱਥੇ ਵਿਹੜੇ ਦੇ ਵਿਚਾਲੇ ਕਿਵੇਂ ਬੈਠੀ ਐ?
ਬੈਠਣਾ ਸੀ ਭਾਈ ਵਿਹੜੇ ਦੇ ਵਿਚਾਲੇ, ਆ ਇੱਥੇ ਦਸ ਕੁ ਮਿੰਟ ਮੈਂ ਗੇੜਾ ਦੇਣ ਲੱਗ ਗਈ ਤੇ ਇੱਥੇ ਤੇ ਚਾਚੀ ਟੱਕਰ ਗਈ, ਉਹਦੇ ਨਾਲ ਗੱਲੀ ਲੱਗ ਗਈ। ਹਰਪ੍ਰੀਤ ਨੂੰ ਮੈਂ ਆਖਿਆ ਮੰਜਾ ਡਾਹ ਦੇ, ਮੰਜਾ ਡਾਹਿਆ ਨੀ, ਮੈਨੂੰ ਉਹਦੀ ਚੁਗਲੀਆਂ ਕਿਵੇਂ ਕਰਦੀ ਸੀ ਉਹਦੇ ਕੋਲੇ।
ਉਹ ਬੇਬੇ, ਉਹ ਫਿਰ ਤੂੰ ਵੀ ਸਿਆਣੀ ਬਣੀ ਐ, ਘਰੇ ਬੈਠੀ ਰਿਹਾ ਕਰ, ਉਹ ਰਾਮ ਰਾਮ ਕਰ ਲਿਆ ਕਰ, ਮਾਲਾ ਫੇਰ ਲਿਆ ਕਰ, ਕਿਉਂ ਤੁਰੀ ਫਿਰਦੀ ਐ ਤੂੰ?
ਲੈ ਆ ਕੇ ਰਾਮ ਰਾਮ ਤੇ ਕਿਹੜਾ ਰਾਮ ਰਾਮ ਭਾਈ, ਕਿਹੜਾ ਮਾਲਾ ਫਿਰਦੀ ਐ, ਸੌਖੇ ਬੰਦਾ ਤੋਂ ਫਿਰਦੀ ਐ, ਜਦੋਂ ਮੈਨੂੰ ਘਰੇ ਤਾਂ ਪਾਉਂਦੀ ਹੈਗੀ।
ਉਹ ਬੇਬੇ ਕੀ ਤਪਾਉਂਦੀ ਐ, ਗਾਹਾਂ ਜਾ ਕੇ ਕਿਸੇ ਦੇ ਗੱਲਾਂ ਕਰਦੀ ਐ, ਫਿਰ ਤਾਂ ਹੀ ਤੈਨੂੰ ਉਹ ਕਹਿੰਦੀ ਵੀ ਚੁਗਲੀਆਂ ਕਰਦੀ ਐ।
ਆਪੇ ਭਾਈ ਚੰਗਾ, ਤੂੰ ਤਾਂ ਉਸੇ ਦੀ ਮਿਹਨਤ ਕਰਾਏਂਗਾ, ਉਹ ਤਾਂ ਮੈਨੂੰ ਪਹਿਲਾਂ ਕਹਿ ਕੇ ਗਈ ਹੈ, ਕਹਿੰਦੀ ਕੋਈ ਨਾ ਚੰਗਾ, ਕਹਿੰਦੇ ਜੇ ਕੋਈ ਗੱਲ ਦੱਸੀ ਹੈ, ਕਹਿੰਦੀ ਮੁੰਡਾ ਮੇਰੇ ਨਾਲ ਲੜਿਆ, ਕਹਿੰਦੀ ਫਿਰ ਦੇਖੀ ਤੇਰੇ ਨਾਲ ਕੀ ਬਣਦੀ ਆ ਇਹਦੀ। ਹੁਣ ਜੇ ਮੈਂ ਦੱਸਦੀ ਆ ਤਾਂ ਵੀ ਮਰਦੀ ਆ, ਨਹੀਂ ਦੱਸਦੀ ਤਾਂ ਵੀ ਮਰਦੀ ਆ।
ਉਹ ਬੇਬੇ ਮੈਂ ਹੁਣ ਦੱਸ ਕੀ ਕਰਾਂ, ਕਦੇ ਤਾਂ ਮੈਨੂੰ ਉਹ ਲਾਂਭੇ ਦੇਣ ਲੱਗ ਜਾਂਦੀ ਐ, ਕਦੇ ਤੂੰ ਲਾਂਭੇ ਦੇਣ ਲੱਗ ਜਾਂਦੀ ਐ। ਉਹ ਦੱਸ ਮੈਂ ਤਾਂ ਵਿਚਾਲੇ ਫਸਿਆ ਹੋਇਆ।
ਫਿਰ ਤੈਨੂੰ ਹੀ ਕਹੂੰ ਭਾਈ, ਹੋਰ ਮੈਂ ਕਿਹਨੂੰ ਕਹੂੰਗੀ? ਤੂੰ ਸੰਨ ਵਿਚਾਲੇ ਹੈਗਾ, ਹੁਣ ਤੈਨੂੰ ਹੀ ਕਹੂੰਗੀ। ਉਹ ਬਗਾਨੀ ਧੀ ਹੈ, ਜੇ ਮੈਂ ਉਹਨੂੰ ਕਹਿੰਦੀ ਉਹ ਤਾਂ ਮੇਰੇ ਝਾਟਾ ਪੱਟਣ ਤੱਕ ਜਾਂਦੀ ਹੈ, ਜੇ ਤੈਨੂੰ ਕਹਿੰਦੀ ਆ ਤੂੰ ਨਹੀਂ ਸੁਣਦਾ।
ਉਹ ਬੇਬੇ, ਉਹ ਬਗਾਨੀ ਧੀ ਮੇਰੀ ਕਿੱਥੇ ਮੰਨਦੀ ਐ, ਤੂੰ ਤਾਂ ਮੇਰੀ ਮੰਨ ਜਾ, ਤੂੰ ਨਾ ਜਾਇਆ ਕਰ ਕਿਸੇ ਦੇ ਘਰੇ, ਘਰੇ ਬੈਠੀ ਰਿਹਾ ਕਰ।
ਘਰੇ ਬੈਠੀ ਰਿਹਾ ਕਰਾਂ ਭਾਈ, ਐਂ ਕਹਿੰਦੇ ਗੋਗੋ ਮਾਈ ਬਣ ਕੇ ਬਾਹਰ ਅੰਦਰ ਮਾੜਾ ਮੋਟਾ ਗੇੜਾ ਨਾ ਮਾਰਿਆ ਕਰਾਂ। ਜੇ ਗੇੜਾ ਮਾਰਨਾ ਇੱਥੋਂ ਤਾਂ ਬਾਹਰ ਗਈਆਂ ਤਾਂ ਕਿ ਚੁਗਲੀਆਂ ਕਰਦੀਆਂ, ਆਈ ਨੂੰ ਜੇ ਮੰਜਾ ਡਾਉਣ ਨੂੰ ਕਹਿਤਾ ਤਾਂ ਮੰਜਾ ਡਾਉਣ ਪਿੱਛੇ ਸੌ ਸੌ ਕੁਛ ਕੀਤਾ। ਚੱਲ ਮੈਂ ਤਾਂ ਡਾਹ ਲਿਆ, ਕੋਈ ਨਾ ਮੈਂ ਬਹਿ ਗਈ। ਹਜੇ ਕਹਿੰਦੀ ਰਸੋਈ 'ਚ ਬੜੀ, ਤੈਨੂੰ ਕਹਿੰਦੀ ਦੇਊਂਗੀ, ਕਹਿੰਦੇ ਰੋਟੀਆਂ ਉੱਥੋਂ, ਨਾਲੇ ਕਹਿੰਦੇ ਹੱਥ ਕਰੋਲੇ ਮਾਰੀ ਤੂੰ, ਕਹਿੰਦੀ ਜਾਈ ਰਸੋਈ 'ਚ।
ਨਾ ਰੋਟੀ ਤੋਂ ਵੀ ਜਵਾਬ ਦਿੰਦੀ ਐ
ਹਾਂ ਰੋਟੀ ਤੋਂ ਵੀ ਜਵਾਬ ਦਿੰਦੀ, ਰਸੋਈ 'ਚ ਵੀ ਨੀ ਵੜਨਾ ਦੀ ਤਾਂ ਜਦੋਂ ਬਣ ਗਈ ਰੋਟੀ ਬਣੀ ਆ ਤੇ ਤੈਨੂੰ ਇੱਥੇ ਫੜਾ ਜੂ, ਕੁੱਤੇ ਬਿੱਲੇ ਵਾਂਗੂ ਕਹਿੰਦੀ ਵੀ ਇੱਥੇ ਫੜਾ ਜੂ ਆਂਦੀ।
ਬੇਬੇ। ਉਹ ਬੇਬੇ ਉਹਦੀ ਕੀ ਮਜਾਲ ਐ ਵੀ ਤੈਨੂੰ ਰੋਟੀ ਤੋਂ ਜਵਾਬ ਦੇ ਦੇ।
ਲੈ ਮੈਂ ਤੈਨੂੰ ਲਿਆ ਕੇ ਫੜਾਉਣਾ ਰੋਟੀਆਂ, ਦੱਸ ਤੈਨੂੰ ਰੋਟੀ ਕਾਹਦੇ ਨਾਲ ਲਿਆ ਕੇ ਦੇਵਾਂ?
ਲੈ ਪੁੱਤ, ਤੂੰ ਕਦੋਂ ਆਇਆ ਬਾਹਰੋਂ ਅੰਦਰੋਂ, ਕਦੋਂ ਤੇ ਰੋਟੀ ਫੜਾਈ? ਜੇ ਮੈਂ ਆਪੇ ਜਾ ਕੇ ਖਾ ਲੂੰ ਫਿਰ ਕੀ ਡਰ ਆ ਮੈਨੂੰ? ਉਹਦੀ ਰਸੋਈ 'ਚ ਨਾ ਵੜੀ।
ਉਹ ਬੇਬੇ, ਉਹਦਾ ਮੈਂ ਨਾ ਅੱਜ ਹੀ ਉਹਦੇ ਨਾਲ ਕਰਦਾ ਗੱਲ ਵੀ ਉਹਦੀ ਕੀ ਮਜਾਲ ਹੈ ਵੀ ਤੈਨੂੰ ਰਸੋਈ 'ਚ ਨਾ ਵੜਨ ਦੇਵੇ ਉਹ। ਉਹ ਘਰ ਤਾਂ ਪਹਿਲਾਂ ਤੇਰਾ ਹੈ, ਸਾਡਾ ਤਾਂ ਬਾਅਦ 'ਚ ਹੈ।
ਉਹ ਘਰ ਭਾਵੇਂ ਮੇਰਾ ਪੁੱਤ, ਭਾਵੇਂ ਤੁਹਾਡਾ ਬਾਅਦ ਚ ਹੈ। ਉਹਨੇ ਤਾਂ ਕਹਿੰਦੇ ਹੁਣ ਤੂੰ ਉਹਦੇ ਨਾਲ ਜਾ ਕੇ ਲੜ ਪਏਗਾ ਮੇਰੀਆਂ ਗੱਲਾਂ ਸੁਣ ਤੇ। ਤੂੰ ਮਾੜਾ ਜਿਹਾ ਤੈਨੂੰ ਬਾਹਰ ਨਹੀਂ ਟੱਪਣ ਦੇਣਾ, ਫੇਰ ਇੱਥੇ ਮੇਰੇ ਨਾਲ ਲੜਾਈ ਕਰੂ, ਫੇਰ ਤੂੰ ਆਖੇਂਗਾ ਤੂੰ ਹਰਪ੍ਰੀਤ ਨਾਲ ਬੋਲਦੀ ਆ ਬੇਬੇ।
ਉਹ ਬੇਬੇ, ਇਸੇ ਗੱਲ ਦੇ ਤਾਂ ਆਪਣਾ ਕਲੇਸ਼ ਹੁੰਦਾ ਹੈ। ਉਹ ਤੂੰ ਮੈਨੂੰ ਕਹਿ ਦੇਣੀ ਹੈ, ਮੈਂ ਜਾ ਕੇ ਉਹਨੂੰ ਕਹਿ ਦੇਣਾ, ਫਿਰ ਉਹਨੂੰ ਐ ਹੁੰਦਾ ਖਬਰ ਨਹੀਂ ਬੇਬੇ ਨੇ ਸਿਖਾਤਾ।
ਭਾਈ ਬੇਬੇ ਨੇ ਸਿਖਾ ਕੇ ਦਿੱਤਾ, ਉਹਨੂੰ ਵੀ ਦਿੰਦਾ ਹੀ ਆ ਹੁਣ ਵੀ ਮੈਂ ਬੇਬੇ ਨਾਲ ਕਹਿੰਦੇ ਕਿਹੋ ਜਿਹਾ ਵਿਵਹਾਰ ਕਰਦੀ ਆ। ਜੇ ਬੇਬੇ ਨਾਲ ਚੰਗਾ ਵਿਵਹਾਰ ਕਰੂ ਤਾਂ ਚੰਗੀ ਗੱਲ ਕਹੂ, ਜੇ ਮੰਦਾ ਕਰੂ ਤਾਂ ਮੰਦੀ ਦੱਸੂਗੀ ਫਿਰ।
ਉਹ ਬੇਬੇ, ਜੇ ਤੈਨੂੰ ਕੋਈ ਲੋੜ ਹੁੰਦੀ ਹੈ ਕਿਸੇ ਚੀਜ਼ ਦੀ, ਤੂੰ ਮੰਗੀ ਮੈਥੋਂ ਕਰ, ਉਹ ਤੋਂ ਕਿਉਂ ਮੰਗਦੀ ਐ?
ਅਕੇ ਮੰਗਿਆ ਮੈਂ ਇੱਥੋਂ ਕਰ। ਕਹਿੰਦੇ ਕਦੇ ਮੈਨੂੰ ਪੁੱਤ ਤਾਂ ਦੋ ਰੁਪਏ ਫੜਾਏ ਵੀ? ਲੈ ਬੇਬੇ, ਤੂੰ ਵੀ ਕਹਿੰਦੇ ਕਬੀਲਦਾਰਾਂ ਘਰੇ ਕਹਿੰਦੇ ਸਾਰਾ ਦਿਨ ਉਹਨੂੰ ਫੜਾਉਣਾ, ਮੈਨੂੰ ਫੜਾ ਦੇ ਦਸ ਰੁਪਏ।
ਉਹ ਬੇਬੇ, ਕਬੀਲਦਾਰੀ ਦੇਖ ਲੈ ਮੈਂ ਮੇਰੇ ਕੋਲ ਹੈਗੀ ਐ, ਉਹ ਮੈਂ ਉਹਨੂੰ ਲਿਆ ਕੇ ਐਂ ਫੜਾ ਦੇਣਾ। ਕਿਸੇ ਵੇਲੇ ਤੂੰ ਘਰੇ ਨਹੀਂ ਹੁੰਦੀ, ਮੈਂ ਭੱਜ ਕੇ ਜਾ ਕੇ ਫੜਤਾ ਲੈਣਾ। ਉਹ ਤੈਨੂੰ ਐਂ ਦੱਸ ਕਿੰਨੇ ਪੈਸੇ ਚਾਹੀਦੇ, ਕਾਹਦੇ ਵਾਸਤੇ ਚਾਹੀਦੇ?
ਲੈ ਭਾਈ, ਮੈਂ ਵੀ ਘਰ ਬੰਨੇ ਆ, ਮੇਰੇ ਕੋਲ ਵੀ ਅੱਗੇ ਪੈਸੇ ਹੁੰਦੇ ਸੀ। ਮੈਨੂੰ ਤਾਂ ਹੁਣ ਪੈਸਿਆਂ ਨੂੰ ਦੇਖ ਕੇ ਐ ਦਰਿਆ ਮਹਾ ਪਏ ਮੇਰਾ ਪੁੱਤ ਨੇ ਮੈਥੋਂ ਕਬੀਲਦਾਰੀ ਫੜ ਲਈ, ਆਪ ਚਲਾਉਣ ਲੱਗ ਗਿਆ, ਆਉਂਦੀ ਦੇ ਹੱਥ ਉਹਦੇ ਕਬੀਲਦਾਰੀ ਫੜਾਤੀ। ਮੈਂ ਤਾਂ ਕਦੇ ਰੁਪਏ ਦੇਖੇ ਨਹੀਂ ਵੀ ਉਹ ਤਾਂ ਕਹਿੰਦੇ ਤਾਂਸ ਦੇ ਪੱਤਿਆਂ ਵਾਂਗੂ ਵਰਤਦੀ ਐ, ਮੇਰੇ ਕੋਲ ਦਸ ਰੁਪਏ ਵੀ ਨਹੀਂ।
ਉਹ ਬੇਬੇ, ਨਹੀਂ ਉਹ ਤਾਂਸ ਦੇ ਪੱਤਿਆਂ ਵਾਂਗੂ ਵਰਤਦੀ। ਮੈਂ ਉਹਨੂੰ ਅੱਜ ਹੀ ਕਹਿ ਦੇਣਾ, ਲੈ ਜਿਹੜੇ ਮੈਂ ਪੈਸੇ ਲਿਆ ਕੇ ਫੜਾਇਆ ਕਰੂੰ, ਮੈਂ ਤੈਨੂੰ ਫੜਾਇਆ ਕਰੂੰ, ਉਹਨੂੰ ਮੈਂ ਫੜਾਉਂਦੀ ਨਹੀਂ ਅੱਜ ਤੋਂ ਬਾਅਦ।
ਚੱਲ ਕੋਈ ਨਾ ਭਾਈ, ਦੇਖ ਲੈ, ਫੜਾ ਦਿਆ ਕਰੇਗਾ ਉਹ ਵੀ ਸ਼ਾਬਾਸ਼ ਏ, ਨਾ ਫੜਾਏਗਾ। ਮੈਂ ਤਾਂ ਹੁਣ ਕਹਿੰਦੇ ਉਦੋਂ ਮੁੱਠੀਆਂ ਮੀਚ ਮੀਚ ਘਰ ਬੰਨਿਆ ਸੀ, ਹੁਣ ਤੁਸੀਂ ਖੁੱਲੇ ਹੋ ਗਏ, ਹੁਣ ਖਰਚਾ ਵੱਧ ਕਰਨ ਲੱਗ ਗਏ, ਮੈਥੋਂ ਤਾਂ ਝੱਲੇ ਨਹੀਂ ਜਾਂਦੇ ਭਾਈ।
ਉਹ ਬੇਬੇ, ਚੱਲੇ ਜਾਣ ਨਾ ਚੱਲੇ ਜਾਣ, ਘਰਾਂ 'ਚ ਖਰਚੇ ਤਾਂ ਹੁੰਦੇ ਹੀ ਨੇ। ਬਸ ਤੂੰ ਮੇਰੀ ਇੱਕੋ ਹੀ ਗੱਲ ਮੰਨ ਲੈ, ਕਿਸੇ ਦੇ ਜਾਇਆ ਨਾ ਕਰ ਘਰੇ। ਜਿਹੜੀਆਂ ਤੇਰੀਆਂ ਜ਼ਰੂਰਤਾਂ ਨਾ ਸਭ ਇੱਥੋਂ ਹੀ ਪੂਰੀਆਂ ਹੋਣਗੀਆਂ, ਉਹ ਲੋਕਾਂ ਤੋਂ ਨਹੀਂ ਪੂਰੀਆਂ ਹੁੰਦੀਆਂ। ਲੋਕਾਂ ਨੂੰ ਕਿਉਂ ਜਾ ਕੇ ਘਰ ਦਾ ਭੇਤ ਨਹੀਂ ਹੋ? ਤਾਂ ਹੀ ਤਾਂ ਲੋਕ ਫਿਰ ਦੇਖ ਲੈ ਚੁਗਲੀਆਂ ਕਰਦੇ ਨੇ, ਜੇ ਆਪ ਦੱਸ ਦੋ ਜਾ ਕੇ।
ਬੇ ਭਾਈ, ਕੋਈ ਨੀ ਚੁਗਲੀਆਂ ਕਰਦਾ। ਮੈਂ ਤਾਂ ਕਹਿੰਦੇ ਤੇਰੀ ਚਾਚੀ ਖੜ ਗਈ, ਉਹ ਕਹਿੰਦੇ ਤੇਰੀ ਚਾਚੀ ਉਹਦੀ ਧੀ ਦੀਆਂ ਗੱਲਾਂ ਕਰਨ ਲੱਗ ਗਈ। ਮੈਂ ਤਾਂ ਉਸੇ ਦੀਆਂ ਗੱਲਾਂ 'ਚ ਹੰਗਾਰਾ ਭਰੀ ਗਈ ਆਂ। ਹਰਪ੍ਰੀਤ ਨੂੰ ਐ ਹੋ ਗਿਆ ਖਾਣੀ ਸਾਡੀ ਬੇਬੇ ਕਹਿੰਦੇ ਜਾ ਕੇ ਉਹ ਚਾਚੀ ਕੋਲੇ ਸਾਡੇ ਘਰ ਦੀਆਂ ਗੱਲਾਂ ਕਰਦੀ ਆ।
ਚੰਗਾ ਚੰਗਾ ਬੇਬੇ, ਮੈਂ ਜਾ ਕੇ ਹੁਣੀ ਗੱਲ ਕਰਦਾ ਹਰਪ੍ਰੀਤ ਨਾਲ, ਐਦੂ ਬਾਅਦ ਕੋਈ ਸ਼ਿਕਾਇਤ ਦਾ ਮੌਕਾ ਨਹੀਂ ਆਉਂਦਾਗਾ।
ਚੰਗਾ ਭਾਈ।
ਲੈ ਇਹ ਤਾਂ ਕੀ ਮਜਾਲ ਹੈ ਵੀ ਮੇਰੀ ਇਹ ਮਾਂ ਨੂੰ ਰੋਟੀ ਨਾ ਫੜਾਵੇ, ਜਿਆਦੇ ਚੰਬਲੀ ਹੈ ਕੁਛ। ਇੱਧਰ ਆ ਜਾ ਹੁਣ, ਇੱਥੇ ਕਾਹਨੂੰ ਖੜੀ ਹੈ? ਆ ਜਾ, ਰੋਕ ਮੈਨੂੰ ਰੋਟੀ ਤੋਂ, ਰੋਟੀ ਫੜਾਉਣਾ ਮੈਂ ਆਪਦੀ ਮਾਂ ਨੂੰ। ਪਤਾ ਨਹੀਂ ਕਿੱਥੇ ਕੀ ਧਰਿਆ ਹੈਗਾ। ਲੈ ਚਟਣੀ ਬਣਾਈ ਪਈ ਹੈਗੀ। ਉਹ ਮੈਨੂੰ ਬਾਹਰ ਕੋ ਲਾਦਾ ਤੂੰ,
ਆ ਜਾ ਨਿਕਲ ਬਾਹਰ ਫਿਰ ਹੁਣ, ਲੈ ਕੇ ਰੋਟੀ, ਆ ਜਾ ਨਿਕਲ ਬਾਹਰ ਫਿਰ।
ਬਾਹਰ ਖੋਲ ਮੈਨੂੰ,
ਹੈ ਬੋਲਦਾ ਸੀ ਮੈਨੂੰ ਤੂੰ, ਰੋਹ ਮਾਰਦਾ ਸੀ।
ਬੋਲਾਂ ਨਾ ਮੈਂ ਤੈਨੂੰ, ਬਾਹਰ ਖੋਲ ਦੇ ਰਸੋਈ ਦਾ।
ਹੈਂ, ਬਾਹਰ ਤਾਂ ਖੁੱਲੂਗਾ, ਚੁੱਪ ਕਰਕੇ ਨਾ ਮੈਂ ਤੈਨੂੰ ਦੱਸਾਂ, ਉਹ ਤੇ ਮੰਜੇ ਤੇ ਬਹਿ ਕੇ ਜੇ ਆਪ ਰੋਟੀ ਖਾਣੀ ਹੈ ਤਾਂ ਖਾ ਲਾ, ਨਹੀਂ ਤੈਨੂੰ ਵੀ ਨਹੀਂ ਮਿਲਣੀ।
ਨਾ ਕੀ ਗੱਲ?
ਮਾਂ ਨੂੰ ਮੈਂ ਨਾ ਮੈਂ ਮਾਂ ਨੂੰ ਰੋਟੀ ਨਹੀਂ ਦਿੰਦੀ? ਜਦੋਂ ਮੈਂ ਬੇਬੇ ਨੂੰ ਕਹਿ ਕੇ ਆਈ ਆਂ ਵੀ ਬੇਬੇ ਮੈਂ ਤੈਨੂੰ ਰੋਟੀ ਲਿਆ ਕੇ ਦਿੰਨੀ ਆ ਨੇ ਚਾਹ ਲਿਆ ਕੇ ਦਿੰਨੀ ਆ, ਕੀ ਗੱਲ ਨਾ ਧੌਂਸ ਮਾਰਦਾ ਮੇਰੇ ਤੇ ਤੂੰ ਆ ਕੇ?
ਨਾ ਧੌਂਸ ਕੀ ਮਾਰਦਾ?
ਹਾਂ।
ਉਹ ਪਹਿਲਾਂ ਤਾਂ ਮੈਂ ਆਪਣੀ ਮਾਂ ਤੋਂ ਕਬੀਲਦਾਰੀ ਖੋ ਕੇ ਤੈਨੂੰ ਫੜਾਤੀ, ਰੁਪਈਏ ਦੀ ਵੀ ਤੂੰ ਢੋਟਾ ਮਾਰ ਲਿਆ, ਤੇ ਹੁਣ ਤੂੰ ਮੇਰੀ ਮਾਂ ਨੂੰ ਰੋਟੀ ਵੀ ਨਹੀਂ ਫੜਾ ਸਕਦੀ?
ਨਾ ਕਬੀਲਦਾਰੀ ਤਾਂ ਫਿਰ ਜਿੱਦੇ ਮਾਂ ਨੇ ਫੜੀ ਸੀ, ਮਾਂ ਨੇ ਕਿਵੇਂ ਫੜ ਲਈ ਸੀ? ਆਉਂਦੀ ਕੋਈ ਨਹੀਂ ਦਾਦੀ ਤੋਂ। ਉਦੋਂ ਉਹ ਵੇਲੇ ਯਾਦ ਕਰ, ਮਾਂ ਦੀ ਪੀੜ੍ਹੀ ਥੱਲੇ ਸੋਟਾ ਮਾਰ ਪਹਿਲਾਂ। ਤੇਰੀ ਮਾਂ ਨੇ ਵੀ ਤਾਂ ਕਿਸੇ ਤੋਂ ਕਬੀਲਦਾਰੀ ਫੜੀ ਸੀ। ਅੱਛਾ ਮੈਂ ਕਬੀਲਦਾਰੀ ਨਾ ਫੜਾਂ, ਮੈਂ ਮਾਂ ਨੂੰ ਮੂਹਰੇ ਕਰੀ ਰੱਖਾਂ। ਬੇਬੇ ਮੈਨੂੰ ਲੀੜਾ ਨਹੀਂ ਸੀ ਲਿਆ ਕੇ ਦਿੰਦੀ, ਕੱਪੜਾ ਨਹੀਂ ਸੀ ਲਿਆ ਕੇ ਦਿੰਦੀ। ਜਿੱਦਾਂ ਦੀ ਮੇਰੇ ਕੋਲ ਕਬੀਲਦਾਰੀ ਹੁਣ ਲਿਆਉਣ ਲੱਗੀ ਆਦਾ ਲੀੜਾ ਕੱਪੜਾ।
ਉਹ ਮੈਂ ਨਾ ਮੇਰੀ ਮਾਂ ਦੀਆਂ ਗੱਲਾਂ ਦਾ ਸੱਚਾ ਨਹੀਂ ਮੰਨਦਾ ਸੀਗਾ, ਉਹ ਤਾਂ ਮੈਨੂੰ ਰੋਜ਼ ਦੱਸਦੀ ਸੀ।
ਹੂੰ
ਮੈਂ ਕਿਹਾ ਕਿਤੇ ਮੇਰੀ ਮਾਂ ਹੀ ਝੂਠ ਬੋਲਦੀ ਐ, ਤੇ ਹੁਣ ਤਾਂ ਗੱਲ ਸੱਚ ਵੀ ਸਾਹਮਣੇ ਆ ਗਿਆ।
ਕੀ ਬੋਲਦੀ ਤੇਰੀ ਮਾਂ? ਕੀ ਸੱਚ ਬੋਲਦੀ ਤੇਰੀ ਮਾਂ? ਤੇਰੀ ਮਾਂ ਨੂੰ ਐ ਪੁੱਛ ਜਾ ਕੇ, ਮੈਂ ਕਹਿ ਕੇ ਆਈ ਆਂ, ਬੇਬੇ ਮੈਂ ਤੈਨੂੰ ਰੋਟੀ ਨਹੀਂ ਦਿੰਦੀ।
ਨਾ ਹੋਰ ਕੌਣ ਕਹਿੰਦਾ? ਜਦੋਂ ਮੈਨੂੰ ਤਾਂ ਝੂਠ ਚੱਕਣ ਨਹੀਂ ਦਿੰਦੀ, ਮੇਰੀ ਮਾਂ ਨੂੰ ਕਿੱਥੋਂ ਦਿੰਦੀ ਹੋਈ ਰੋਟੀਆਂ?
ਤੂੰ ਜਾਣ ਕੇ ਬੇਇੱਜ਼ਤੀ ਕਰਦੇ ਮਾਂ ਪੁੱਤ ਮੇਰੀ, ਵੀ ਕੋਈ ਦੇਖ ਲੈ ਵੀ ਨੂੰਹ ਰੋਟੀਆਂ ਨਹੀਂ ਦਿੰਦੀ ਪੁੱਤ ਫੜਾਉਂਦਾ ਹੈਗਾ। ਬੇਇੱਜ਼ਤੀ ਕਰਦੇ ਹੋ ਤੁਸੀਂ ਮੇਰੀ। ਮੈਂ ਤੈਨੂੰ ਦੱਸਾਂ, ਰੋਟੀ ਮੈਂ ਆਪੇ ਫੜਾ ਕੇ ਆਊਂ, ਤੂੰ ਆਪਦੀਆਂ ਦੋ ਰੋਟੀਆਂ ਖਾਣੀਆਂ ਖਾ ਕੇ ਉਹਦਾ ਕੰਮ ਜਾ। ਮੈਂ ਤੈਨੂੰ ਦੱਸਾਂ, ਮੈਂ ਰੋਟੀ ਨਹੀਂ ਫੜਾਉਣ ਦਿੰਦੀ।
ਉਹ ਮੈਂ ਤਾਂ ਮੈਂ ਤਾਂ ਦੋ ਰੋਟੀਆਂ ਖਾ ਲੂੰਗਾ।
ਹਾਂ।
ਉਹ ਜਿੱਤੇ ਮੇਰੀ ਮਾਂ ਨੂੰ ਪਹਿਲੀ ਰੋਟੀ ਫੜਾਤੀ ਹੁੰਦੀ, ਉਹ ਮੈਂ ਦੁਬਾਰੇ ਥੋੜਾ ਚੱਕ ਕੇ ਫੜਾਉਂਦਾ ਸੀਗਾ।
ਨਾ ਮਾਂ ਤੇਰੀ ਘਰੇ ਬੈਠੀ ਸੀ, ਮਾਂ ਤਾਂ ਤੇਰੀ ਚੁਗਲੀਆਂ ਕਰਕੇ ਆਈ ਹੈ, ਬਾਹਰੋਂ ਆਈ ਹੈ ਗਲੀਆਂ ਚੋਂ।
ਉਹ ਮੈਂ ਉਹਨੂੰ ਬਥੇਰਾ ਕਿਹਾ ਸੀਗਾ, ਉਹ ਕਿਹੜਾ ਮੇਰੀ ਮੰਨਦੀ ਐ?
ਹਾਂ, ਮਾਂ ਨੂੰ ਤਾਂ ਤੂੰ ਰੋਕ ਨਹੀਂ ਸਕਦਾ, ਮੇਰੇ ਤੇ ਤੂੰ ਰੋਕ ਪਾਉਣਾ ਆ ਕੇ।
ਹਾਂ, ਉਹ ਜੇ ਮੇਰੀ ਮਾਂ ਮੇਰੀ ਮੰਨਦੀ ਹੋਵੇ ਨਾ, ਫਿਰ ਤਾਂ ਮੈਂ ਤੈਨੂੰ ਸਿੱਧੀ ਕਰ ਲਾਂ।
ਹੂੰ
ਮੇਰੀ ਮਾਂ ਹੀ ਨਹੀਂ ਗੱਲਾਂ ਮੰਨਦੀ ਮੇਰੀਆਂ, ਤਾਂ ਹੀ ਤੂੰ ਬੋਲਦੀ ਐ ਜ਼ਿਆਦੇ।
ਮੈਂ ਤੈਨੂੰ ਦੱਸਾਂ, ਸਿੱਧੀ ਤਾਂ ਮੈਂ ਹੁੰਦੀ ਨਹੀਂ। ਮੈਂ ਇੱਕ ਵਾਰੀ ਕਹਤਾ ਤੈਨੂੰ, ਜਿਹੋ ਜਿਹੀ ਮੈਂ ਹੈਗੀ ਆ ਮੈਂ ਉਹੋ ਜਿਹੀ ਰਹੂੰਗੀ। ਗੱਲ ਸੁਣ ਲੈ ਮੇਰੀ ਇੱਕ ਕੰਨ ਖੋਲ ਕੇ, ਜਾਂ ਤਾਂ ਫਿਰ ਮਾਂ ਰਹੂਗੀ ਇਸ ਘਰ 'ਚ ਜਾਂ ਮੈਂ ਰਹੂੰਗੀ, ਇੱਕ ਜਾਣੀ ਰਹੂਗੀ। ਜੇ ਤਾਂ ਦੇਖ ਮੇਰੀ ਸਪੋਰਟ ਕਰੇਗਾ, ਮੇਰੇ ਕੰਨੀ ਰਹੇਗਾ ਤਾਂ ਤਾਂ ਮੈਂ ਰਹੂੰਗੀ, ਤੇ ਨਹੀਂ ਫਿਰ ਮਾਂ ਰਹਿ ਲੈ, ਮੈਂ ਚੱਲੀ ਆਦੇ ਪੇਕਿਆਂ ਨੂੰ।
ਤੈਨੂੰ ਤਾਂ ਮੈਂ ਸਪੋਰਟ ਬਥੇਰੀ ਕਰਦਾ।
ਹੂੰ
ਅੱਜ ਤੋਂ ਬਾਅਦ ਨਾ ਜਦੋਂ ਮੈਂ ਦੇਖ ਲੈ ਬਾਹਰੋਂ ਆਉਂਗਾ, ਮੇਰੀ ਮਾਂ ਨੂੰ ਰੋਟੀ ਉਦੋਂ ਪਹਿਲਾਂ ਫੜਾਉਣੀ ਹੈ, ਮੈਂ ਬਾਅਦ ਚ ਖਾਊਂਗਾ। ਜੇ ਕਦੇ ਇਹ ਸ਼ਿਕਾਇਤ ਦਾ ਮੌਕਾ ਮਿਲਿਆ, ਫਿਰ ਦੇਖੀ ਤੇਰੇ ਨਾਲ ਕੀ ਬਣਦੀ ਹੈ।
ਦੇਖ ਲਈ ਫਿਰ ਕੀ ਕਰਦਾ ਹੈਗਾ, ਦੇਖ ਲੂੰਗੀ ਮੈਂ ਵੀ ਤੈਨੂੰ, ਮੈਂ ਕਿਹੜਾ ਤੇਥੋਂ ਡਰਦੀ ਆਗੀ। ਵੱਡਾ ਆ ਗਿਆ ਮਾਂ ਨੂੰ ਰੋਟੀ ਫੜਾਉਣ ਵਾਲਾ। ਮਾਂ ਲੈ ਐਂ ਕਹਿੰਦੀ ਐ ਜਣੇ ਨੀ ਮੈਨੂੰ ਤਾਂ ਤਸੀਹੇ ਦਿੰਦੀ ਐ, ਮੈਨੂੰ ਤਾਂ ਰੋਟੀ ਨਹੀਂ ਦਿੰਦੀ, ਉਂਗਲਾਂ ਲਾਉਂਦੀ ਐ ਇਹਦੇ। ਲੈ ਹੁਣ ਹੁੰਦਾ ਨਾ ਮਾਂ ਕਰਨੀ, ਮਾਂ ਨੂੰ ਵੀ ਐ ਸੀ ਵੀ ਮੈਂ ਆਪਦੇ ਪੱਖ ਚ ਕਰਕੇ ਤੋਰਿਆ ਮੁੰਡਾ, ਹੁਣ ਚੱਕ ਲਿਆਊ ਮੇਰੇ ਖਾਤਰ ਰੋਟੀਆਂ। ਚੱਕ ਲੈ ਨਾ ਫਿਰ, ਲੈ ਜੇ ਹੁਣ ਪਰੌਂਠੇ, ਮਾਂ ਨੂੰ ਆ ਜਾ ਦਿੰਨੀ ਆ।
ਮੇਰਾ ਪੁੱਤ ਰੋਟੀ ਲੈ ਕੇ ਆਊਗਾ ਕਹਿੰਦੇ, ਉਹ ਕਿਹੜੇ ਤੋਂ ਡਰਦਾ ਹੈਗਾ? ਅੱਗੇ ਤਾਂ ਮੈਂ ਇਹਦੇ ਕੋਲ ਗੱਲ ਹੀ ਨਹੀਂ ਸੀ ਕਰੀ ਮੇਰੇ ਪੁੱਤ ਕੋਲੇ, ਹੁਣ ਨੀ ਡਰਦਾ ਡਰਦਾ, ਰੋਟੀ ਲੈ ਕੇ ਆਊ ਮੇਰੇ ਕੋਲ, ਤੂੰ ਦੇਖੀ ਸਹੀ।
ਬੇਬੇ, ਉਹ ਮੈਂ ਤਾਂ ਰੋਟੀ ਖਾ ਲਈ, ਮੈਨੂੰ ਕਹਾਲ ਸੀ, ਮੈਂ ਮੋਟਰ ਤੇ ਜਾਣਾ ਸੀ ਖੇਤ, ਤੇ ਤੇਰੇ ਵਾਸਤੇ ਨਾ ਹਰਪ੍ਰੀਤ ਪਰੌਠੇ ਪਕਾਈ ਜਾਂਦੀ ਹੈ।
ਹਾਂ ਪੁੱਤ। ਹਾਂ, ਮੈਂ ਪੁੱਤ ਪਰੌਂਠਿਆਂ ਨੂੰ ਕੀ ਕਹਿਣਾ ਸੀ, ਮੈਂ ਦਾਲ ਰੋਟੀ ਨਹੀਂ ਖਾ ਲੈਂਦੀ।
ਲੈ ਬੇਬੇ, ਮੇਰੀ ਗੱਲ ਸੁਣ, ਨਾ ਤਾਂ ਤੂੰ ਮੈਨੂੰ ਐਂ ਕਹਿਤਾ ਅੱਗੇ ਭਾਈ ਮੈਨੂੰ ਰੋਟੀ ਫੜਾਉਂਦੀ ਨਹੀਂ ਵੇਲੇ ਸਿਰ।
ਹਾਂ,
ਹੁਣ ਮੈਂ ਪਰੌਠਿਆਂ ਨੂੰ ਤਾਂ ਕਹਿਣਾ ਹੀ ਸੀਗਾ, ਹੁਣ ਤੈਨੂੰ ਸਾਦੀ ਰੋਟੀ ਤਾਂ ਨਹੀਂ ਫੜਾਵਾਂਗੇ।
ਸਾਦੀ ਨੂੰ ਕੀ ਹੁੰਦਾ ਸੀ ਪੁੱਤ, ਮੈਂ ਦਾਲ ਰੋਟੀ ਹੀ ਖਾ ਲੈਂਦੀ, ਕੁਛ ਨਹੀਂ ਸੀ ਹੁੰਦਾ, ਐਵੇਂ ਉਹਦੇ ਖੇਚਲਾ ਕਰਾਤੀ ਤੇ।
ਉਹ ਕੋਈ ਨਹੀਂ ਬੇਬੇ, ਅੱਜ ਤਾਂ ਪਰੌਠੇ ਕਹਿੰਦੀ ਐ, ਅੱਜ ਤਾਂ ਪਰੌਠੇ ਖਾ ਲੈ। ਮੈਂ ਇਹਨੂੰ ਕਿਹਾ ਖਾਸਾ ਤਾੜਿਆ ਨੂੰ ਅੱਜ ਤਾਂ।
ਅੱਛਾ, ਡਰ ਗਈ ਪੁੱਤ ਫਿਰ ਤੇਥੋਂ?
ਆਹੋ, ਹਾਂ, ਡਰੀ ਬੈਠੀ ਐ, ਸਿੱਧੀ ਕਰਤੀ ਅੱਜ ਤਾਂ ਮੈਂ।
ਹਾਂ, ਚੱਲ ਵਧੀਆ ਹੋ ਗਿਆ ਪੁੱਤ, ਮੈਂ ਵੀ ਤੇਰੇ ਕੋਲ ਕਦੇ ਗੱਲ ਹੀ ਨਹੀਂ ਸੀ ਕਰੀ।
ਲੈ ਅੱਜ ਤਾਂ ਮੇਰਾ ਪੁੱਤ ਕਿਹਾ ਹੈ, ਮੇਰੇ ਪੁੱਤ ਤੋਂ ਡਰਦੀ ਅੱਜ ਤਾਂ ਮੈਨੂੰ ਫੜਾਊਗੀ ਪਰੌਂਠੇ। ਮੇਰਾ ਪੁੱਤ ਕਿਹਾ ਹੈ, ਕਹਿੰਦੇ ਹੁਣ ਤਾਂ ਮੈਨੂੰ ਪਰੌਂਠੇ ਆਉਣਗੇ, ਪਰੌਂਠਿਆਂ ਨਾਲ ਖਾਊਂਗੀ। ਲੈ ਮੈਂ ਵੀ ਲੋਟ ਜੇ ਹੋ ਕੇ ਬਹਿ ਜਾ, ਇਧਰੋਂ ਆਊਗੀ ਐ ਲੋਟ ਜੇ ਹੋ ਕੇ ਬਹਿ ਜਾ, ਕਹਿੰਦੇ ਲਿਆਊਗੀ ਪਰੌਂਠੇ, ਵਧੀਆ ਢਿੱਡ ਭਰ ਕੇ ਰੋਟੀ ਖਾ ਲੂੰ। ਮੈਂ ਤਾਂ ਮੇਰੇ ਪੁੱਤ ਕੋਲੇ ਕਦੇ ਦੱਸੀ ਨਹੀਂ ਸੀ, ਕਾਂਵਲੀ ਨੇ ਡਰਦੀ ਨੇ ਵੀ ਐਵੇਂ ਲੜਾਈ ਪੈ ਜੂਗੀ। ਲੈ ਜੇ ਮਾੜਾ ਜਿਹਾ ਮੈਂ ਦੱਸਿਆ ਤਾਂ ਉੱਥੇ ਮਾੜੀ ਮੋਟੀ ਤਾੜਿਆ ਹੋਊਗਾ ਤੇ ਹੁਣ ਮੈਨੂੰ ਪਰੌਂਠੇ ਲਿਆ ਕੇ ਦੇਊਗੀ, ਵਧੀਆ ਹੋਊਗਾ। ਮੈਂ ਤਾਂ ਮਾੜੀ ਮਾੜੀ ਗੱਲ ਹੁਣ ਮੇਰੇ ਪੁੱਤ ਨੂੰ ਹੀ ਦੱਸਿਆ ਕਰੂੰ, ਆਪੇ ਉਹਨੂੰ ਕਿਹਾ ਕਰੂ, ਆਪੇ ਮੈਨੂੰ ਫੜਾਇਆ ਕਰੂ।
ਅੱਗੇ ਤਾਂ ਮੈਂ ਮਾੜੀ ਮੋਟੀ ਕੋਈ ਦਾਲ ਸਬਜ਼ੀ ਦੇ ਹੀ ਦਿੰਦੀ, ਸਬਜ਼ੀ ਤਾਂ ਹੁਣ ਵੀ ਪਈ ਏ, ਦੇ ਵੀ ਦਿੰਦੀ। ਮੈਨੂੰ ਇਹ ਸੀ ਵੀ ਚੱਲ ਸਬਜ਼ੀ ਨਹੀਂ ਫੜਾ ਦੂੰਗੀ, ਦੋ ਰੋਟੀਆਂ ਗਰਮ ਲਾ ਦੂੰਗੀ। ਜਿਹੜੀ ਉਹਨੇ ਬੇਬੇ ਨੇ ਹਰਕਤ ਕਰੀ ਹੈ ਨਾ, ਉਹਦੇ ਨਾਲ ਲੜਾਈ ਕਰਾਈ ਹੈ ਮੇਰੀ, ਨਾਲੇ ਸਾਡਾ ਦੋਨਾਂ ਦਾ ਪਾਉਂਦੀ ਹੈ ਇਹ ਫਰਕ। ਬਿਨਾਂ ਗੱਲ ਤੋਂ ਮੇਰੇ ਨਾਲ ਲੜ ਕੇ ਗਿਆ ਉਹ, ਨਾਲੇ ਆਪ ਨੀ ਰੋਟੀ ਖਾ ਕੇ ਗਿਆ। ਕੋਈ ਗੱਲ ਨਹੀਂ, ਆ ਦੇਖਦੀ ਜਾਈ ਮਾਤਾ, ਅੱਜ ਤੇਰੀ ਉਹ ਪਤਾ ਲੱਗੂ ਤੈਨੂੰ ਜੇ ਤੂੰ ਚਟਣੀ ਨਾਲ ਰੋਟੀਆਂ ਖਾਧੀਆਂ। ਲਿਆਉਣੀ ਆ ਤੈਨੂੰ ਸਬਜ਼ੀ ਨੇ ਪਰੌਂਠੇ ਲਾ ਕੇ ਲਿਆਉਣੀ ਆ ਤੈਨੂੰ ਤਿੰਨ ਖੂੰਜੀ। ਬੈਠੀ ਤਾਂ ਦੇਖ ਕੇ ਮੈਂ ਆਸ ਚ ਐ। ਕੋਈ ਨਹੀਂ, ਅੱਜ ਪਤਾ ਲੱਗ ਜੂ ਤੈਨੂੰ ਵੀ ਗੱਲਾਂ ਕਰਨ ਦਾ ਨਾ ਆਜੂ ਸਵਾਦ। ਆ ਲੈ ਬੇਬੇ ਰੋਟੀ।
ਲਈ ਪੁੱਤ।
ਹਾਂ।
ਬੂਹ ਮਰ ਜਾ, ਆਹ ਰੋਟੀ ਆਈ ਲਈ ਆ। ਮੈਨੂੰ ਤਾਂ ਗੁਰਲਾਲ ਸਿੰਘ ਕਹਿ ਕੇ ਗਿਆ ਸੀ, ਮੈਂ ਤਾਂ ਰੋਟੀ ਬੇਬੇ ਖਾਇਆ, ਤੈਨੂੰ ਪਰੌਂਠੇ ਪਕਾਈ ਜਾਂਦੀ ਹੈ ਮੇਰੇ ਤੇਰੇ ਨੂੰ।
ਆਹੀ ਪਰੌਂਠੇ ਆ ਤੇਰੇ?
ਆਹੀ ਪਰੌਂਠੇ।
ਹਾਂ, ਪਰੌਂਠੇ ਪਕਾ ਤਾਂ ਦਿੱਤੇ ਹੁਣ ਤੈਨੂੰ। ਪਰੌਂਠੇ ਖਾਣ ਦੀ ਮਾਤਾ ਤੂੰ ਲਾਇਕ ਨਹੀਂ ਹੈਗੀ। ਜੇ ਪਰੌਂਠੇ ਖਾਣੇ ਹੁੰਦੇ ਨਾ, ਦੱਸ ਦੀ ਨਾ ਉਹਦੇ ਕੋਲੇ ਕੋਈ ਗੱਲ। ਤੂੰ ਉਹਦੇ ਕੋਲੇ ਸਾਰੀਆਂ ਗੱਲਾਂ ਕਰਤੀਆਂ ਨਾ, ਉਹ ਮੇਰੇ ਨਾਲ ਲੜ ਕੇ ਗਿਆ। ਜਿਹੜੀ ਉਹਨੇ ਮੇਰੇ ਨਾਲ ਕੀਤੀ ਹੈ, ਬਿਨਾਂ ਗੱਲ ਤੋਂ ਲੜਿਆ ਮੇਰੇ ਨਾਲ, ਤੇਰੇ ਪਿੱਛੇ ਲੜਾਈ ਕਰਕੇ ਗਿਆ ਮੇਰੇ ਨਾਲ। ਤੇ ਨਾਲੇ ਫਿਰ ਹੱਥ ਲਾ ਕੇ ਦਿਖਾਉਣਾ, ਚੱਕ ਕੇ ਲਿਆਉਣਾ ਨਾ। ਫਿਰ ਰੋਟੀ ਭੇਜਿਆ ਸੀ ਮਸੀਂ ਵੀ ਮੈਨੂੰ ਰੋਟੀ ਲਿਆ ਦੇ, ਲਿਆਤੀ ਫਿਰ।
ਚੱਲ ਭਾਈ ਕੋਈ ਨਾ, ਜੇ ਜੀ ਦੇਤੀ ਬਸ ਠੀਕ ਆ। ਕਾਹਦੀ ਲਿਆਤੀ? ਜਦੋਂ ਕਹਿੰਦੇ ਤੂੰ ਚੱਕਣੀ ਨੀ ਦਿੱਤੀ ਹੋਣੀ, ਉਹਨੂੰ ਲਿਆਉਂਦਾ ਕਿਵੇਂ ਜਵਾਕ?
ਅੱਛਾ, ਉਂਗਲਾਂ ਤੂੰ ਲਾ ਦੇ ਤੇ ਰੋਟੀ ਚੱਕਣ ਮੈਂ ਨਾ ਦੇਵਾਂ। ਰੋਟੀ ਤਾਂ ਮੈਂ ਜਦੋਂ ਮੈਂ ਤੈਨੂੰ ਕਹਿ ਕੇ ਗਈ ਸੀ ਮੈਂ ਰੋਟੀ ਫੜਾ ਦੂੰ, ਸਬਜ਼ੀ ਵੀ ਪਈ ਸੀ, ਸਬਜ਼ੀ ਨਾਲ ਦੋ ਰੋਟੀਆਂ ਫੜਾ ਆਂਦੀ ਤੈਨੂੰ, ਪਰ ਤੂੰ ਲਾਇਕ ਨਹੀਂ ਰੋਟੀਆਂ ਖਾਣ ਦੀ, ਤੂੰ ਏਸੇ ਦੀ ਲਾਇਕ ਹੈ। ਕੋਈ ਗੱਲ ਨਹੀਂ, ਹੋਰ ਵੀ ਗੱਲਾਂ ਕਰਦੀ ਤੇਰੇ ਮੁੰਡੇ ਕੋਲੇ, ਦੇਖਦੀ ਜਾਈ ਆ ਮੰਜੇ ਪੀੜ੍ਹੀ ਤੋਂ ਵੀ ਜਾਵੇਂਗੀ, ਦੇਖਦੀ ਜਾਈ। ਤੈਨੂੰ ਉੱਥੇ ਨਾ ਅੰਦਰ ਬਿਠਾ ਕੇ ਰੱਖੂ, ਉਹ ਚੋਂ ਨਾ ਬਾਹਰ ਦਾ ਦੂੰ, ਉਹ ਦੇਖ ਲੈ ਉਹਦੀ ਨਾ ਸਾਹਮਣੇ ਕਮਰਾ।
ਚੱਲ ਕੋਈ ਨਾ ਪੁੱਤ, ਬਾਹਲਾ ਹੁਣ ਨਾ ਮੈਂ ਇੱਥੋਂ ਬੋਲਿਆ ਜਾਵੇ ਨਾ ਮੈਂ ਬੋਲਾਂ ਤੈਨੂੰ, ਜਿਹੇ ਜੀ ਦੇਤੀ ਇਹੀ ਸੱਤ ਵਜਣਾ।
ਹਾਂ,
ਜਿਹੜੀਆਂ ਗੱਲਾਂ ਕਹਿੰਦੀਆਂ ਕਹਾ ਤੈਨੂੰ, ਹੁਣ ਨੀ ਮੈਂ ਕੋਈ ਗੱਲ ਕਰਦੀ।
ਮੁੜ ਕੇ ਤਾਂ ਨਹੀਂ ਕਹਿੰਦੀ ਆਦੇ ਮੁੰਡੇ ਕੋਲੇ ਕੁਛ?
ਨਾ ਮੁੜ ਕੇ ਨੀ ਕਹਿੰਦੀ, ਕੁਛ ਨੀ ਕਹਿੰਦੀ। ਅੱਗੇ ਕਹਿੰਦੇ ਦਾਲ ਤੇ ਕੋਈ ਫੁਲਕਾ ਮਿਲ ਜਾਂਦਾ ਸੀ, ਜੇ ਮੈਂ ਕਹੀਆਂ ਤਾਂ ਹੁਣ ਚਟਣੀ ਨਾ ਖਾਣੀ ਆ।
ਠੀਕ ਹੈ ਬੇਬੇ, ਤੇਰਾ ਦਿਮਾਗ ਤਾਂ ਖੁੱਲ ਗਿਆ।
ਠੀਕ ਹੈ।
ਅੱਜ ਤੋਂ ਬਾਅਦ ਜਾਂ ਤਾਂ ਆਪਦੇ ਮੁੰਡੇ ਕੋਲੇ ਗੱਲ ਨਾ ਕਰੀ, ਕੁਛ ਮਰਜ਼ੀ ਕਰੀ ਜਾਵਾਂ ਮੈਂ, ਤੇ ਜੇ ਗੱਲ ਕਰੇਂਗੀ ਫਿਰ ਤੈਨੂੰ ਅੱਜ ਤਾਂ ਮੈਂ ਚਟਣੀ ਨਾਲ ਰੋਟੀ ਦੇ ਦਿੱਤੀ, ਕੱਲ ਨੂੰ ਚਟਣੀ ਨਾਲ ਵੀ ਨਹੀਂ ਮਿਲਦੀ।
ਹਾਂ ਨਾ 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 ਬਾਹਰ ਨਾ ਡਾਈ ਮੈਨੂੰ, ਨਾ ਮੈਂ ਗੱਲ ਕਰਾਂ, ਬਸ ਜੇ ਜੀ ਰੋਟੀ ਦੇਣੀ ਮੈਨੂੰ ਉਹੋ ਜੀ ਦੇ ਦਿਆ ਕਰ।
ਉਹ ਮਨਾਏ ਨਾ ਬਾਹਰ ਡਾਊਂ ਅੰਦਰ ਉਹ ਕੋਠੜੀ। ਹਾਂ,
ਮੈਂ ਤਾਂ ਕੁਛ ਨੀ ਕਹਿੰਦੀ, ਮੈਂ ਤਾਂ ਐਂ ਬੈਠੀ ਰਿਹਾ ਕਰੂੰ। ਜੇ ਫੜਾ ਦਿਆ ਕਰੇਂਗਾ ਖਾ ਲੂ, ਨਹੀਂ ਨਾ ਖਾਂਦੀ ਨੀ।
ਖਾ ਲਾ ਫਿਰ, ਖਾ ਲਾ।
ਲੈ ਲੋੜਾ ਆ ਗਿਆ। ਕਹਿੰਦੀ ਕਿ ਕਹਿੰਦੇ ਤੂੰ ਆਪਦੇ ਮੁੰਡੇ ਕੋਲੇ ਗੱਲਾਂ ਕਰਤੀਆਂ, ਤੂੰ ਉਹਨੂੰ ਸਿਖਾਇਆ ਤਾ, ਉਹ ਲੜ ਕੇ ਤੋਰਿਆ, ਲੜਿਆ ਮੇਰੇ ਨਾਲ, ਐ ਕੀਤਾ, ਮੇਰੇ ਨਾਲ ਲੜਾਈ ਪਵਾਤੀ। ਸੌਰਗ ਮੈਂ ਕਾਹਦੀ ਲੜਾਈ ਪਵਾਤੀ? ਆਏ ਨੂੰ ਮੁੰਡੇ ਨੂੰ ਮੈਂ ਮਾੜਾ ਜਿਹਾ ਦੱਸਤਾ, ਉਹਨੇ ਜਵਾਕ ਨੇ ਤੈਨੂੰ ਕਹਿਤਾ ਹੋਊਗਾ। ਕਾਮਲੀ ਰਹੀ ਮੈਂ ਵੀ। ਅੱਗੇ ਕਹਿੰਦੇ ਦਾਲ ਤੇ ਕੋਈ ਫੁਲਕਾ ਮਿਲ ਜਾਂਦਾ ਸੀ, ਖਾ ਲੈਂਦੀ ਸੀ, ਹੁਣ ਉਹ ਤੋਂ ਵੀ ਗਈ। ਕਾਹਦਾ ਕਿਹਾ? ਚੱਲ ਮਨਾ ਹੁਣ ਜਿਹੜੀਆਂ ਕਹਿਤੀਆਂ ਕਹਾਤੀਆਂ, ਉਹ ਤਾਂ ਗੱਲਾਂ ਕਹੀਆਂ ਮੂੰਹ 'ਚ ਨਹੀਂ ਪੈਂਦੀਆਂ। ਚੱਲ ਕੋਈ ਗੱਲ ਨਹੀਂ, ਅੱਗੇ ਤੋਂ ਮੈਂ ਤਾਂ ਮੇਰੇ ਪੁੱਤ ਕੋਲੇ ਗੱਲ ਹੀ ਨਹੀਂ ਕਰਦੀ। ਜੇ ਜੀ ਦੇ ਦਿਆ ਕਰੂ ਉਹ ਜੀ ਠੀਕ ਹੈ, ਕੀ ਫਾਇਦਾ ਕਲੇਸ਼ ਕਰੇ ਦਾ। ਬਾਹਲਾ ਕਰੂੰਗੀ ਕਹਿੰਦੇ ਜੇ ਮੁੰਡੇ ਨੂੰ ਕਹੀ ਜਾਊ ਉਹ ਜ਼ਿਆਦੇ ਲੜੂਗਾ। ਇਹਦਾ ਹੀ ਨਹੀਂ ਪਤਾ ਜਦੋਂ ਹੁਣ ਕਹਿੰਦੀ ਚੱਕ ਕੇ ਕਹਿੰਦੇ ਬੈਠ ਕੇ ਮੰਜਾ ਡਾ ਦੇ, ਉੱਥੇ ਮੈਨੂੰ ਜਿੰਦਾ ਲਾ ਦੇ। ਕਹਿੰਦੀ ਕੋਈ ਨਹੀਂ ਮੈਂ ਤਾਂ ਹੁਣ ਕੀ ਕਰੂਗਾ ਕੋਈ, ਜਿੰਨਾ ਚਿਰ ਆਪਦੀ ਪੁੱਗਦੀ ਹੈ ਖਾ ਲੈਨੇ ਆ, ਕਿਸੇ ਦੀ ਮਰਜ਼ੀ ਖਾ ਲਈਏ। ਹੁਣ ਨੂੰਹਾਂ ਦੀ ਪੁੱਗਦੀ ਹੈ, ਇਹੋ ਜੀ ਦਿੰਦੀਆਂ ਖਾ ਲੈਨੇ ਆ, ਸੱਤ ਵਚਨ ਇਹੀ।
ਕੀ ਕਰਾਂ ਮੈਂ, ਭੁੱਖਾ ਤੇ ਹੈ ਮੈਂ, ਖੇਤ ਆ ਗਿਆ, ਉਹ ਨਾ ਕੋਈ ਕੰਮ ਹੁੰਦਾ ਹੁਣ ਮੈਥੋਂ। ਹਜੇ ਆਪਦੀ ਮਾਂ ਨੂੰ ਐਂ ਕਹਿ ਕੇ ਆਇਆ ਵੀ ਬੇਬੇ ਤੇਰੇ ਵਾਸਤੇ ਤਾਂ ਪਰੌਠੇ ਪਕਾਉਂਦੀ ਆ ਹਰਪ੍ਰੀਤ, ਉਹ ਪਤਾ ਨਹੀਂ ਕਿਹੜੇ ਪਰੌਠੇ, ਕੀ ਉਹਦੇ ਨਾਲ ਕਲੇਸ਼ ਕਰੂਗੀ। ਨਾਲੇ ਮੈਂ ਭੁੱਖਾ, ਨਾ ਮੈਥੋਂ ਖੇਤ ਕੰਮ ਹੁੰਦਾ ਕੋਈ ਇੱਥੇ। ਹੁਣ ਦੱਸ ਮੈਂ ਕੀ ਕਰਾਂ? ਜੇ ਮੈਂ ਘਰੇ ਜਾਨਾ ਗਾ ਤਾਂ ਪਤਾ ਨਹੀਂ ਮੇਰੀ ਮਾਂ ਮੈਨੂੰ ਕੀ ਕੀ ਲਾਂਭੇ ਦੇਊਗੀ, ਆਖੂ ਤੂੰ ਚੰਗੇ ਨੂੰ ਪਰੌਠੇ ਕਹਿ ਕੇ ਗਿਆ, ਉਹਦੇ ਨਾਲ ਕਲੇਸ਼ ਕਰਦੀ ਹੋਊ, ਕਿਹੜੇ ਉਹਨੂੰ ਪਰੌਠੇ ਦਿੱਤੇ ਹੋਣਗੇ। ਉਹ ਮੈਂ ਤਾਂ ਵਿਚਾਲੇ ਫਸ ਗਿਆ। ਜਦੋਂ ਮੇਰੀ ਮਾਂ ਦੱਸ ਦਿੰਦੀ ਐ, ਉਹ ਮੈਨੂੰ ਕਹਿਣਾ ਪੈਂਦਾ ਹੈਗਾ, ਉਹ ਕਿਹੜਾ ਮੇਰੀ ਮੰਨਦੀ ਐ। ਹੁਣ ਦੱਸ ਮੈਂ ਕੀ ਕਰਾਂ? ਘਰੇ ਜਾਵਾਂ ਕਿ ਹੁਣ ਮੈਂ ਇੱਥੇ ਹੀ ਬੈਠਾ ਰਹਾਂ? ਭੁੱਖੇ ਤੋਂ ਤਾਂ ਕੋਈ ਖੇਤ ਕੰਮ ਵੀ ਨਹੀਂ ਹੁੰਦਾ, ਘਰੇ ਤਾਂ ਜਾਣਾ ਹੀ ਪਊਗਾ, ਰੁੱਖੀਆਂ ਫਿੱਸੀਆਂ ਜਾ ਕੇ ਖਾਣੀਆਂ ਪੈਣਗੀਆਂ, ਨਾਲੇ ਬੇਬੇ ਦੇ ਮਿਹਣੇ ਸੁਣਨੇ ਪੈਣਗੇ। ਬੇਬੇ ਪਤਾ ਨਹੀਂ ਕੀ ਕੀ ਕਹੂਗੀ ਮੈਨੂੰ ਗਏ ਨੂੰ। ਚੱਲ ਦੇਖੀ ਜਾਊ, ਕਲੇਸ਼ ਵੀ ਕਿਸੇ ਦੇ ਘਰੇ ਹੋਵੇ ਨਾ, ਕਲੇਸ਼ ਤਾਂ ਮਾੜਾ ਹੀ ਮਾੜਾ ਹੁੰਦਾ। ਉਹ ਆਪਾਂ ਵੀ ਨਾ ਐਵੇਂ ਬੁੜੀਆਂ ਦੀਆਂ ਗੱਲਾਂ ਸੁਣ ਲੈਂਦੇ ਹਾਂ, ਕਦੇ ਆਪਾਂ ਉਹਦੀਆਂ ਸੁਣ ਲੈਂਦੇ ਹਾਂ, ਕਦੇ ਉਹਦੀਆਂ ਸੁਣ ਲੈਂਦੇ ਹਾਂ। ਆਪਾਂ ਵੀ ਐਵੇਂ ਵਿਚਾਲੇ ਫਸ ਗਏ। ਦੱਸ ਹੁਣ ਉਹ ਸੁਣੇ ਤਾਂ ਫਿਰ ਕਿਹਾ ਤਾਂ ਜਾਂਦਾ ਹੀ ਹੈ, ਜਦੋਂ ਮਾਂ ਪਿਓ ਨੂੰ ਰੋਟੀ ਨਹੀਂ ਦਿੰਦੀ, ਉਹ ਦੱਸ ਕੀ ਕਰੂਗੀ। ਚੱਲ ਜਾ ਕੇ ਪੁੱਛਦੇ ਆਂ ਕਿਵੇਂ ਬਣੀ। ਘਰੇ ਵੜਨ ਨੂੰ ਤਾਂ ਜੀ ਨਹੀਂ ਕਰਦਾ ਹੈਗਾ, ਕਲੇਸ਼ ਨਾ ਕਰਦੀਆਂ ਹੁਣ ਕਦੇ। ਉਹ ਚੱਲ ਬੇਬੇ ਤਾਂ ਪਈ ਐ, ਬੇਬੇ ਨੂੰ ਬੁਲਾਉਂਦੀ ਨਹੀਂ ਆਪਾਂ, ਸਿੱਧੀ ਵਗ ਜਾਂਦੇ ਆ ਗਾਹੀਂ।
ਗਰਲਾਲ ਇੱਧਰ ਜਾਈ ਜਾਂਦਾ ਪੁੱਤ, ਆ ਜਾ ਉਰੇ।
ਉਹ ਬੇਬੇ ਮੈਂ ਤਾਂ ਨਾ ਹੁਣ ਖੇਤੋਂ ਆਇਆ ਸੀਗਾ, ਚਾਹ ਪਾਣੀ ਪੀਣਾ ਸੀਗਾ।
ਚੱਲ ਪੀ ਲੈ ਪੁੱਤ, ਮੈਂ ਤਾਂ ਖਾਣੇ ਖਾ ਲਈ ਸੀ ਰੋਟੀ।
ਤੇ ਰੋਟੀ ਖਾ ਲਈ ਸੀ?
ਹਾਂ ਖਾ ਲਈ ਸੀ ਰੋਟੀ।
ਤੇ ਪਰੌਠੇ?
ਹਾਂ ਪਰੌਂਠੇ।
ਹਾਂ ਹਾਂ ਪੁੱਤ, ਪਰੌਂਠੇ।
ਪਰੌਠੇ ਖਾ ਲਏ ਸੀ ਨੇ?
ਪਰੌਂਠੇ ਹੀ ਖਾਦੇ, ਹਾਂ ਹਾਂ ਪੁੱਤ।
ਫੇਰ ਲੈ ਮੈਂ ਕਿਹਾ ਸੀਗਾ ਮਹਾ ਮੇਰੀ ਬੇਬੇ ਨੂੰ ਪਰੌਠੇ ਪਕਾ ਕੇ ਦੀ।
ਹਾਂ, ਤੂੰ ਕਿਹਾ ਸੀ ਪੁੱਤ, ਤਾਂ ਕਰਕੇ ਪਕਾ ਕੇ ਦਿੱਤੇ, ਮੈਂ ਖਾ ਲਏ।
ਦੇਖ ਲਿਆ ਬੇਬੇ, ਮਾੜੀ ਜਿਹੀ ਤਾੜੀ ਸੀਗੀ, ਐ ਕਰੀ ਦੇ ਸਿੱਧੀ ਇਹਨੂੰ।
ਗੱਲ ਸਹੀ ਹੈ ਪੁੱਤ, ਜੇ ਮੈਂ ਤੈਨੂੰ ਉਦੋਂ ਦੀ ਕਹਿ ਦਿੰਦੀ ਕਿਉਂ ਸੁੱਕੀਆਂ ਰੋਟੀਆਂ ਖਾਂਦੀ, ਉਦੋਂ ਦੀ ਪਰੌਂਠੇ ਖਾ ਲੈਂਦੀ ਸਮਾਂ।
ਹਾਂ, ਇਹਦੀ ਕੀ ਮਜਾਲ ਸੀਗੀ ਵੀ ਪਰੌਠੇ ਨਾ ਪਕਾ ਕੇ ਦਿੰਦੀ ਇਹ।
ਹਾਂ, ਗੱਲ ਸਹੀ ਹੈ ਪੁੱਤ, ਫਿਰ ਤਾਂ ਇੱਥੋਂ ਤਾਂ ਮਾੜਾ ਮੋਟਾ ਡਰਦੀ ਹੈ ਪੁੱਤ।
ਹਾਂ, ਉਹ ਬੇਬੇ ਮੈਂ ਤਾਂ ਨਾ ਉਹਦੀ ਤਾੜ ਫੜ ਕੀਤੀ ਨਹੀਂ ਸੀਗੀ, ਤੇ ਨਾ ਹੀ ਤੂੰ ਮੈਨੂੰ ਇਹਨਾਂ ਦੱਸਦੀ ਸੀਗੀ।
ਹਾਂ,
ਤੇ ਮੈਨੂੰ ਤੂੰ ਮੈਨੂੰ ਸਾਰੀ ਗੱਲ ਦੱਸਿਆ ਕਰ, ਮੈਂ ਕਰੂ ਉਹਨੂੰ ਲੋਟ ਆਪੇ।
ਕੋਈ ਨੀ ਸੀ ਦੱਸਿਆ ਪੁੱਤ। ਠੀਕ ਠੀਕ ਹੈ ਪੁੱਤ, ਠੀਕ ਹੈ, ਦੱਸਿਆ ਕਰੂੰਗੀ ਤੈਨੂੰ, ਕੋਈ ਗੱਲ ਨੀ।
ਹਾਂ
ਕਹਿੰਦੇ ਅੱਗੇ ਮੈਂ ਦੱਸਦੀ ਨੀ ਸੀ, ਡਰਦੀ ਸੀ ਉਹ ਤਾਂ, ਹੁਣ ਮੈਂ ਦੱਸ ਦਿਆ ਕਰੂੰ। ਜੇ ਤੈਨੂੰ ਦੱਸਿਆ ਤਾਂ ਹੀ ਪਰੌਂਠੇ ਦੇਗੀ।
ਹਾਂ, ਲੈ ਡਰ ਕਾਹਦਾ, ਜੇ ਤੂੰ ਮੈਨੂੰ ਕਿਤੇ ਪਹਿਲਾਂ ਹੀ ਦੱਸ ਦਿੰਦੀ, ਉਹਦੇ ਦੀ ਪਰੌਠੇ ਦਿੰਦੀ ਉਹ ਤੈਨੂੰ।
ਗੱਲ ਸਹੀ ਹੈ ਪੁੱਤ, ਗੱਲ ਸਹੀ ਹੈ। ਤੂੰ ਵੀ ਖਾ ਲੈ ਪੁੱਤ, ਬਣਾਈ ਬੈਠੀ ਹੂੰ।
ਹਾਂ ਬੇਬੇ, ਮੈਂ ਤਾਂ ਉਦੀ ਖਾ ਗਿਆ ਸੀਗਾ।
ਅੱਛਾ, ਮੈਨੂੰ ਕਹਿੰਦੀ ਖਾ ਕੇ ਨਹੀਂ ਗਿਆ, ਕਹਿੰਦੀ ਰੋਟੀ ਕਹਿੰਦੇ ਗਰਲਾਲ ਸੋਂ ਤੇ ਉਧਰ ਹੀ ਟੱਪ ਗਿਆ ਦੀ ਬਾਹਰ ਨੂੰ।
ਨਾ ਤੈਨੂੰ ਇਹ ਕਹਿੰਦੇ ਰੋਟੀ ਖਾ ਕੇ ਨਹੀਂ ਗਿਆ?
ਨਾ ਮੈਨੂੰ ਆਂਹਦੇ ਖਾ ਕੇ ਨਹੀਂ ਗਿਆ, ਸਮਾਂ ਮੈਨੂੰ ਸੋਚ ਹੋ ਕਿ ਮੈਂ ਆਖਿਆ ਮੈਂ ਤਾਂ ਢਿੱਡ ਭਰੀ ਆ ਬੈਠੀ, ਮੇਰਾ ਪੁੱਤ ਭੁੱਖਾ ਵਗ ਗਿਆ।
ਉਹ ਬੇਬੇ ਤੈਨੂੰ ਉਹੀ ਕਹਿਤਾ ਉਹਨੇ, ਉਹ ਮੈਂ ਤਾਂ ਦੋ ਪਰੌਠੇ ਉਹਦੀ ਖਾ ਗਿਆ ਸੀਗਾ ਚਾਹ ਨਾਲ ਹੀ।
ਖਾ ਗਏ, ਠੀਕ ਹੈ, ਚੱਲ ਕੋਈ ਨਾ ਪੁੱਤ,
ਹੋਰ ਹੁਣ ਚੱਲ ਜੇ ਹੁਣ ਹੋਰ ਬਣਾਇਆ ਮੈਂ ਹੋਰ ਖਾ ਲੂੰਗਾ।
ਖਾ ਲੈ ਖਾ ਲੈ ਪੁੱਤ, ਬਣਾਏ ਪਏ ਹੋਣਗੇ।
ਚੰਗਾ ਬੇਬੇ, ਗਾਹਾਂ ਨੂੰ ਨਾ ਜੇ ਕੋਈ ਗੱਲ ਹੁੰਦੀ ਹੈ ਮਾੜੀ ਮੋਟੀ ਮੈਨੂੰ ਦੱਸਿਆ ਕਰ, ਮੈਂ ਕਰੂੰਗਾ ਆਪੇ ਨੂੰ ਸਿੱਧੀ।
ਠੀਕ ਹੈ ਪੁੱਤ, ਠੀਕ ਹੈ।
ਹਾਂ, ਮੈਂ ਡਰਦਾ ਡਰਦਾ ਨਹੀਂ ਹੈਗਾ ਇਹ ਤੋਂ।
ਨਾ ਕੋਈ ਨਾ ਪੁੱਤ, ਮੈਨੂੰ ਪਤਾ ਹੀ ਹੈ। ਲੈ ਤੈਨੂੰ ਕੀ ਪਤਾ ਕਾਮਲੇ ਪੁੱਤ, ਕਹਿੰਦੇ ਵੀ ਇਹਨੇ ਪਰੌਂਠੇ ਦਿੱਤੇ ਆ ਕਿ ਕੀ ਦਿੱਤਾ। ਅੱਗੇ ਕੋਈ ਮੈਨੂੰ ਸਬਜ਼ੀ ਨਾਲ ਫੁਲਕਾ ਮਿਲ ਜਾਂਦਾ ਸੀ, ਅੱਜ ਤਾਂ ਸੁੱਕੀਆਂ ਰੋਟੀਆਂ ਦੇ ਕੇ ਗਏ ਚਟਣੀ ਨਾਲ। ਹੁਣ ਕਹਿੰਦੇ ਜੇ ਦੱਸਦੀ ਆ ਤਾਂ ਵੀ ਮਰਦੀ ਆ, ਨਹੀਂ ਦੱਸਦੀ ਤਾਂ ਵੀ ਮਰਦੀ ਆ। ਹੁਣ ਕਹਿੰਦੇ ਕਹਿੰਦੀ ਜੇ ਦੱਸਤਾ ਉਹਦੇ ਪੁੱਤ ਨੂੰ ਕੋਈ ਵੀ ਗੱਲ, ਫਿਰ ਦੇਖ ਲਈ, ਤੈਨੂੰ ਮੈਂ ਕੋਠੜੀ ਚ ਡਾ ਕੇ ਜਿੰਦਾ ਲਾ ਦੂੰ। ਡਰਦੀ ਨੇ ਪੁੱਤ ਕਹਿੰਦੇ ਹੁਣ ਉਹ ਸੁੱਕੀਆਂ ਰੋਟੀਆਂ ਨੂੰ ਪਰੌਂਠੇ ਬਣਾ ਲਏ ਪੁੱਤ ਮੈਂ ਤਾਂ ਤੇਰੇ ਕੋਲੇ।
ਹੁਣ ਬੋਲਦੀ ਨਾ ਇਹਦੇ ਪੁੱਤ ਨੂੰ ਵੀ ਹਾਂ ਮੈਨੂੰ ਦਿੱਤੇ ਨਹੀਂ ਪਰੌਂਠੇ, ਜੇ ਤੈਨੂੰ ਨਾ ਲਾਉਂਦੀ ਅੰਦਰ ਅੰਦਰ ਦੇ ਡਰਦੀ ਮਾਰੀ ਨੇ ਦੇਖ ਲਾ ਮੰਨ ਗਈ ਨਾ ਵੀ ਹਾਂ ਭਾਈ ਮੈਨੂੰ ਤਾਂ ਪਰੌਂਠੇ ਪਕਾ ਕੇ ਖਵਾਏ ਹੈਗੇ। ਨਾਲੇ ਪੁੱਤ ਨੂੰ ਐ ਹੋ ਗਿਆ ਮੇਰੀ ਮਾਂ ਨੂੰ ਪਰੌਂਠੇ ਦਿੱਤੇ। ਕੋਈ ਨੀ ਤੇਰੇ ਪੁੱਤ ਨੂੰ ਵੀ ਦਿੰਨੀ ਆ ਜਾ ਕੇ ਪਰੌਂਠੇ ਦੇਸੀ ਘਿਓ ਵਾਲੇ ਪਕਾਏ ਪਏ ਆ ਜਿਹੜੀ।
ਉਹ ਮੈਂ ਤਾਂ ਐਵੇਂ ਡਰੀ ਆ ਵੀ ਮੇਰੀ ਮਾਂ ਮੈਨੂੰ ਲਾਂਭਾ ਦੇਊਗੀ। ਉਹ ਅੱਜ ਕਿੱਧਰੋਂ ਦਿਨ ਚੜਿਆ? ਬੇਬੇ ਕਹਿੰਦੀ ਪਰੌਠੇ ਦਿੱਤੇ ਬਾਹਲੀ ਵਧੀਆ, ਪਤਾ ਨਹੀਂ ਕੀ ਗੱਲ ਐ। ਉਹ ਚੱਲ ਕੀ ਗੱਲ ਐ, ਬੇਬੇ ਨੂੰ ਪਰੌਠੇ ਮਿਲਣ ਲੱਗੇ, ਕਿਵੇਂ ਮਿਲਣ ਲੱਗੇ? ਹਰਪ੍ਰੀਤ ਪਤਾ ਨਹੀਂ ਕਿੱਧਰ ਗਈ ਹੈਗੀ। ਉਹ ਤੂੰ ਇੱਧਰ ਫਿਰਦੀ ਐ?
ਕੀ ਗੱਲ ਆ? ਕੀ ਕਹਿੰਦੇ ਸੀ?
ਉਹ ਕੀ ਕਹਿਣਾ ਸੀਗਾ, ਉਹ ਮੈਂ ਤਾਂ ਨਾ ਖੇਤ ਵੀ ਚਿੰਤਾ ਕਰੀ ਗਿਆ, ਰੋਟੀ ਮੈਂ ਖਾ ਕੇ ਨਹੀਂ ਆ, ਕਾਹਲੀ ਚ ਵਗ ਗਿਆ।
ਹਾਂ ਨਾ ਜਦੋਂ ਮੈਂ ਤੈਨੂੰ ਆਖਿਆ ਸੀ ਮੈਂ ਰੋਟੀ ਬਣਾਉਣੀ ਆ, ਰੋਟੀ ਖਾ ਜੀ, ਭੱਜਿਆ ਕਾਹਤੋਂ ਮੇਰੇ ਤੋਂ?
ਉਹ ਚੱਲ ਮੈਂ ਤਾਂ ਕਿਵੇਂ ਵਗ ਗਿਆ, ਜਦੋਂ ਆਪਣਾ ਮਾੜਾ ਜਿਹਾ ਤਕਰਾਰ ਜਿਹਾ ਹੋਇਆ ਗੱਲ ਦਾ।
ਹਾਂ
ਉਹ ਮੈਂ ਤਾਂ ਡਰੀ ਗਿਆ, ਮੈਂ ਕਿਹਾ ਲੈ ਬੇਬੇ ਨੂੰ ਮੈਂ ਤਾਂ ਐਂ ਕਹਿ ਕੇ ਸੀ ਜਾਂਦਾ ਜਾਂਦਾ, ਮੈਂ ਕਿਹਾ ਬੇਬੇ ਤੇਰੇ ਵਾਸਤੇ ਪਰੌਠੇ ਪੱਕੀ ਜਾਂਦੇ ਨੇ, ਤੇ ਮੈਂ ਕਿਹਾ ਲੈ ਪਤਾ ਨਹੀਂ ਹਰਪ੍ਰੀਤ ਪਰੌਠੇ ਫੜਾਊ, ਪਤਾ ਨਹੀਂ ਦਾਲ ਫੁਲਕਾ ਫੜਾਊ।
ਬੇਬੇ ਤਾਂ ਮੈਨੂੰ ਕਹਿੰਦੀ ਕਿ ਬਈ ਬਾਹਲੀ ਵਧੀਆ ਪਰੌਠੇ ਪਕਾਏ, ਇਹ ਗੱਲ ਕਿੱਧਰ ਨੂੰ ਜਾਂਦੀ ਹੈ? ਤੂੰ ਮੇਰੇ ਨਾਲ ਲੜੀ ਗਈ, ਬੇਬੇ ਨੂੰ ਤੂੰ ਪਰੌਠੇ ਦਿੰਨੀ ਹੈ।
ਲੈ ਮੈਂ ਤੈਨੂੰ ਆਖਿਆ ਤਾਂ ਸੀ ਵੀ ਬੇਬੇ ਨੂੰ ਮੈਂ ਕਿਹੜਾ ਤਸੀਹੇ ਦਿੰਨੀ ਆ, ਹੋਰ ਰੋਟੀ ਦੇਊਂਗੀ ਬੇਬੇ ਨੂੰ। ਕੀ ਗੱਲ ਐ, ਮੈਂ ਆਖਿਆ ਚੱਲ ਦੁਪਹਿਰ ਦਾ ਮੌਕਾ ਹੈਗਾ, ਵਿਚਾਰੀ ਤੋਂ ਨਹੀਂ ਰੋਟੀ ਚੱਬੀ ਜਾਣੀ, ਉਹੀ ਗੱਲ ਬੁੜਾ ਬੰਦਾ ਹੈਗਾ, ਕੀ ਗੱਲ ਐ, ਦੋ ਪਰੌਂਠੇ ਲਾ ਦਾਨੀ ਆ। ਜੇ ਮੈਂ ਪਰੌਂਠੇ ਲਾ ਦੇ ਫੇਰ ਵੀ ਤੈਨੂੰ ਹਾਜ਼ਮ ਨਹੀਂ ਆਉਂਦੇ। ਹੁਣ ਤੂੰ ਕਹਿੰਦਾ ਮੇਰੀ ਮਾਂ ਨੂੰ ਪਰੌਂਠੇ ਲਾ ਦੇ, ਕੀ ਗੱਲ ਲਾਹੇ ਨਾ ਕਰਾਂ?
ਪਰੌਠੇ ਤਾਂ ਉਹ ਪਰੌਠੇ ਤਾਂ ਲਾ ਦੇ, ਸ਼ੁਕਰ ਹੈ ਰੱਬ ਦਾ।
ਹਾਂ ਹਾਂ
ਮੈਂ ਤਾਂ ਕਹਿੰਦਾ ਮੇਰੀ ਮਾਂ ਨੂੰ ਰੋਜ਼ ਹੀ ਪਰੌਠੇ ਦਿਆ ਕਰ ਤੂੰ। ਉਹ ਤੂੰ ਤਾਂ ਮੇਰੇ ਨਾਲ ਇੰਨਾ ਕਲੇਸ਼ ਕੀਤਾ, ਮੈਨੂੰ ਵੀ ਰੋਟੀ ਨਾ ਖਾਣ ਦਿੱਤੀ। ਜੇ ਤੂੰ ਪਰੌਠੇ ਹੀ ਪਕਾਉਣੇ ਸੀ ਤੇ ਫਿਰ ਤੂੰ ਉਹਦੀ ਪਰੌਠੇ ਫੜਾਇਆ ਆਉਂਦੀ, ਮੈਂ ਫੜਾਇਆ ਆਉਂਦਾ, ਨਾਲੇ ਮੇਰਾ ਮਾਨ ਤਾਂ ਰਹਿ ਜਾਂਦਾ।
ਲੈ ਉਹੀ ਤਾਂ ਗੱਲ ਹੈ, ਫੇਰ ਫੇਰ ਆਈ ਲਿਆਉਣਾ ਆਪ ਨੂੰ ਵਿੱਚ, ਉਹ ਕਿ ਮੈਂ ਫੜਾਇਆ ਹੁੰਦਾ, ਸੇਵਾ ਤਾਂ ਮੈਂ ਕਰਨੀ ਹੈ ਬੇਬੇ ਦੀ, ਮਾਨ ਤਾਂ ਤਾਂ ਬੁੜੀ ਦਾ ਮੈਂ ਕਰਨਾ ਸੀ।
ਅੱਛਾ ਅੱਛਾ, ਠੀਕ ਹੈ ਠੀਕ ਹੈ, ਮੈਂ ਤੇਰੀ ਗੱਲ ਸਮਝ ਗਿਆ ਹੁਣ ਵੀ ਕਿਤੇ ਮੈਂ ਨਾ ਵਾਹਵਾ ਖੱਟ ਲਾਂ, ਤੂੰ ਹੀ ਵਾਹਵਾ ਖੱਟੇ।
ਹਾਂ ਆਹੋ ਹਾਂ ਪਤਾ ਲੱਗ ਗਿਆ ਤੈਨੂੰ, ਕੋਈ ਚਾਚੀ ਤਾਈ ਆ ਜੇ, ਕੋਈ ਰੋਟੀ ਖਾਈ ਜਾਂਦੀ ਦੇਖ ਲੈਂਦੀ, ਤੂੰ ਫੜਾਈ ਜਾਂਦਾ ਦੇਖ ਲੈਂਦਾ, ਅਗਲੀ ਤਾਂ ਇਹ ਕਹਿੰਦੀ ਵੀ ਇਹਦੀ ਨੂੰਹ ਮਾੜੀ ਐ, ਇਹਨੂੰ ਰੋਟੀ ਨਹੀਂ ਦਿੰਦੀ ਤਾਂ ਮੁੰਡਾ ਦਿੰਦਾ।
ਮੈਂ ਤੇਰੀ ਗੱਲ ਹੁਣ ਸਮਝ ਗਿਆ। ਹਾਂ, ਉਹ ਤੇਰੀ ਗੱਲ ਮੈਂ ਹੁਣ ਸਮਝ ਗਿਆ, ਤੇਰੀਆਂ ਗੱਲਾਂ ਤੂੰ ਹੀ ਜਾਣੇ, ਮੈਨੂੰ ਲੱਗ ਗਿਆ ਪਤਾ।
ਹਾਂ ਪਤਾ ਲੱਗ ਗਿਆ ਤੈਨੂੰ, ਤੂੰ ਮੇਰੇ ਨਾਲ ਬਗੈਰ ਗੱਲ ਤੂੰ ਲੜਦਾ ਰਹਿਣਾ, ਮੇਰੀ ਮਾਂ ਦੀ ਸੇਵਾ ਨਹੀਂ ਕਰਦੀ, ਮੇਰੀ ਮਾਂ ਨੂੰ ਰੋਟੀ ਨਹੀਂ ਪੁੱਛਦੀ। ਹੁਣ ਪੁੱਛ ਲੈ ਮਾਂ ਨੂੰ।
ਹਾਂ, ਉਹ ਲੈ ਬੇਬੇ ਦਾ ਨਾ ਮੈਂ ਤਾਂ ਡਰਦਾ ਡਰਦਾ ਮਸਾਂ ਘਰੇ ਵੜਦਾ ਸੀਗਾ ਵੀ ਬੇਬੇ ਮੈਨੂੰ ਲਾਂਭੇ ਦੇਊਗੀ, ਵੀ ਹਰਪ੍ਰੀਤ ਨੇ ਖਾਣੀ ਪਰੌਠੇ ਦੇਊ ਪਤਾ ਨਹੀਂ ਨਾ।
ਹੂੰ
ਉਹ ਬੇਬੇ ਕਹਿੰਦੀ ਭਾਈ ਮੇਰੀ ਤਾਂ ਬਾਹਲੀ ਟਹਿਲ ਸੇਵਾ ਹੁੰਦੀ ਹੈ। ਤੇ ਨਾਲੇ ਬੇਬੇ ਤਾਂ ਵਿਚਾਰੀ ਐਂ ਕਹਿੰਦੀ ਸੀ ਭਾਈ ਮੈਂ ਤੈਨੂੰ ਕਿੱਦੇ ਦੀ ਨਾ ਦੱਸਿਆ, ਤੂੰ ਉਦੇ ਦੀ ਕਹਿੰਦਾ ਮੈਨੂੰ ਉਦੇ ਦੀ ਪਰੌਠੇ ਮਿਲਣ ਲੱਗ ਜਾਂਦੇ। ਉਹ ਮੈਂ ਆਖਿਆ ਬੇਬੇ ਤੂੰ ਹੁਣ ਜੇ ਕੋਈ ਮਾੜੀ ਮੋਟੀ ਗੱਲ ਹੁੰਦੀ ਨਾ ਮੈਨੂੰ ਦੱਸਿਆ ਕਰ, ਮੈਂ ਉਹਦੀ ਹਰਪ੍ਰੀਤ ਨੂੰ ਕਹਿ ਦਿਆ ਕਰੂੰਗਾ।
ਠੀਕ ਹੈ ਠੀਕ ਹੈ, ਐਂ ਕਰੋ ਤੁਸੀਂ ਚੱਲੋ ਰਸੋਈ ਚ, ਤੁਹਾਡੇ ਵੀ ਲਾਹੇ ਪਿਆ ਪਰੌਂਠੇ, ਖਾ ਲਓ ਤੁਸੀਂ ਦੋ ਚਾਹ ਨਾ, ਤੇ ਮੈਂ ਆ ਗਈ।
ਉਹ ਲੈ ਮੈਨੂੰ ਤਾਂ ਕੀ ਹੈ ਪਰੌਠਿਆਂ ਨੂੰ, ਉਹ ਮੈਨੂੰ ਤਾਂ ਦੋ ਮੈਨੂੰ ਤਾਂ ਦੋ ਰੋਟੀਆਂ ਹੀ ਲਿਆ ਦੇ, ਤੂੰ ਐਂ ਕਰੀ ਦੁਪਹਿਰੇ ਹੀ ਬੇਬੇ ਨੂੰ ਪਰੌਠੇ ਦੇ ਦੀ ਦੋ।
ਨਹੀਂ ਨਹੀਂ ਖਾ ਲਓ ਖਾ ਲਓ, ਨਹੀਂ ਕੋਈ ਗੱਲ ਨਹੀਂ, ਤੂੰ ਰਸੋਈ ਚ ਚੱਲ, ਮੈਂ ਆ ਗਈ, ਮੈਂ ਤੈਨੂੰ ਕਹਿਤਾ ਜਦੋਂ।
ਚੱਲ ਚੰਗਾ ਫਿਰ।
ਠੀਕ ਹੈ, ਦੇਖਦਾ ਜਾਈਂ ਤੇਰੀ ਮਾਂ ਨੂੰ ਤਾਂ ਹੁਣੇ ਮੈਂ ਜ਼ਿਕਰ ਹੀ ਦੇਊਂ ਪਰੌਂਠੇ। ਆ ਗਈ ਨਾ ਅੱਜ ਪਰੌਂਠਿਆਂ ਤੇ, ਆ ਗਈ ਨਾ ਬੁੜੀ ਲੈਣ ਤੇ, ਉਦੋਂ ਤਾਂ ਮੈਨੂੰ ਕਿਵੇਂ ਆਕੜ ਆਕੜ ਬੋਲਦੀ ਸੀ। ਦੱਸੂਗੀ ਆਪਦੇ ਮੁੰਡੇ ਨੂੰ, ਲਾ ਲਈ ਜ਼ੋਰ, ਮੇਰੇ ਹੀ ਕਰਾਊਗਾ। ਲਾ ਲੈ ਨਾ ਮੈਂ ਤਾਂ ਆਪਦੀ ਕਰਾਉਣ, ਨਹੀਂ ਤਾਂ ਮੇਰੇ ਪੈਰ 'ਚ ਪੈਰ ਧਰ ਦੇ ਤੇਰਾ ਮੁੰਡਾ ਹੁਣ ਕਰਾਉਂਦਾ ਮੇਰੀ। ਤੇ ਨਾਲੇ ਉਹੀ ਸੁੱਕੀਆਂ ਰੋਟੀਆਂ ਨੂੰ ਤੂੰ ਮੰਨ ਗਈ ਵੀ ਮੈਨੂੰ ਪਰੌਂਠੇ ਦਿੱਤੇ। ਹੁਣ ਦੇਖਦੀ ਜਾਈਂ ਹੱਥ ਨੂੰ ਤੜਕੇ ਤੈਨੂੰ ਇਹੀ ਪਰੌਂਠੇ ਮਿਲਿਆ ਕਰਨਗੇ, ਤੇ ਮੁੰਡੇ ਕੋਲੇ ਕਿਹਾ ਕਰੇਂਗੀ ਮੈਂ ਪਰੌਂਠੇ ਖਾਨੀ ਆ, ਤੇ ਦਿਆ ਕਰੂੰ ਤੈਨੂੰ ਚਟਣੀ ਨਾ, ਸਬਜ਼ੀ ਤਾਂ ਤੂੰ ਭੁੱਲ ਜਾ ਵੀ ਹੁਣ ਸਬਜ਼ੀ ਵੀ ਖਾਏਂਗੀ। ਕੋਠੜੀ ਦੀ ਮਾਰੀ ਚੁੱਪ ਕਰੀਏ, ਜੀਭ ਤਾਂ ਬੰਦ ਕਰੀਏ, ਜੇ ਮਾਂ ਨਾ ਇਹ ਵੀ ਬੋਲਦੀ ਤੇ ਹੈਗੀ ਨਾ ਬੁੜੀ ਨੂੰ ਉਹਦੀ ਲੈ ਜੂ ਕੋਠੜੀ ਬੰਨੀ, ਫੇਰ ਦੇਖੀ ਜੋ ਕਰੀ ਅੰਦਰ ਬੰਦ, ਇਹ ਤਾਂ ਜਮਾ ਸਾਹ ਵੀ ਨਹੀਂ ਕੱਢਣਾ ਬੁੜੀ ਨੂੰ, ਤਾਂ ਮੈਂ ਪੋਲੀ ਕਰਕੇ ਰੱਖੂ।
ਲੈ ਹਰਪ੍ਰੀਤ, ਅੱਜ ਤਾਂ ਬਾਹਲੇ ਵਧੀਆ ਪਰੌਠੇ ਬਣਾਏ, ਬਾਹਲੇ ਸਵਾਦ ਪਰੌਠੇ ਸੀਗੇ।
ਸਵਾਦ ਲੱਗੇ? ਦੇਖ ਲੈ ਫਿਰ, ਇਹ ਜੀ ਬੇਬੇ ਨੂੰ ਖਵਾਏ ਸੀ ਜਾਂ ਇਹ ਤੈਨੂੰ ਖਵਾਏ ਐ?
ਉਹ ਵਧੀਆ ਗੱਲ ਐ, ਉਹ ਨਾਲੇ ਬਜ਼ੁਰਗਾਂ ਦੀ ਸੇਵਾ ਤਾਂ ਕਰਨੀ ਚਾਹੀਦੀ ਹੈ।
ਹਾਂ ਹੋਰ ਹੁਣ ਬਜ਼ੁਰਗਾਂ ਦੀ ਸੇਵਾ ਤਾਂ ਧਾਰ ਦਿੰਦੀ ਆ ਬੰਦੇ ਨੂੰ।
ਹੈਂ ਇਹਦਾ ਹਾਂ, ਉਹ ਤੈਨੂੰ ਤਾਂ ਮੇਰੇ ਨਾਲ ਤਾਂ ਵੱਧ ਹੀ ਗਿਆਨ ਹੈ।
ਹੋਰ ਹੁਣ
ਚੱਲ ਮੇਰਾ ਤਾਂ ਜਿਹਾ ਸੁਭਾਅ ਸੀ, ਮੈਂ ਤਾਂ ਜਿਵੇਂ ਤੈਨੂੰ ਕਹਿ ਬੈਠਾ ਐਵੇਂ ਕਹਿ ਬੈਠਾ ਨਾ, ਮੇਰੀ ਗੱਲ ਦਾ ਤੂੰ ਗਿਲਾ ਨਾ ਕਰੀ।
ਨਾ ਨਹੀਂ ਨਹੀਂ ਗੁੱਸਾ ਨਹੀਂ ਕਰਦੀ ਮੈਂ, ਕੋਈ ਗੱਲ ਨਹੀਂ। ਉਹ ਤਾਂ ਮੇਰਾ ਵੀ ਉਦੋਂ ਬਲੱਡ ਵਧਿਆ ਪਿਆ ਸੀ, ਮੈਨੂੰ ਵੀ ਨਹੀਂ ਪਤਾ ਲੱਗਿਆ।
ਹਾਂ, ਉਹ ਚੰਗਾ ਨਾ ਮੈਂ ਹੁਣ ਮਾੜਾ ਜਿਹਾ ਸ਼ਹਿਰ ਕੰਮ ਜਾ ਕੇ ਆਉਣਾ।
ਜਾਇਓ।
ਹਾਂ ਚੱਲ ਠੀਕ ਹੈ, ਫਿਕਰ ਨਾ ਕਰੀ ਤੂੰ, ਮੱਝਾਂ ਨੂੰ ਨੀਰਾ ਨੂਰਾ ਤੂੰ ਆਪ ਹੀ ਪਾ ਲਈ।
ਠੀਕ, ਕੋਈ ਕੋਈ ਨਹੀਂ, ਮੈਂ ਆਪੇ ਪਾ ਦੂੰਗੀ, ਤੂੰ ਜਾ।
ਤੂੰ ਜਾ ਤਾਂ ਸਹੀ, ਮੱਝਾਂ ਨੂੰ ਨੀਰਾ ਤਾਂ ਤੂੰ ਦੇਖਦਾ ਜਾਈਂ ਕਿ ਤੇਰੀ ਮਾਂ ਤੋਂ ਨਾ ਪਵਾਇਆ, ਉਸੇ ਤੂੰ ਪਵਾਉ। ਧਰ ਮਾਤਾ ਖੁੰਡੀ ਤੇ ਚੱਕ ਟੋਕਰਾ ਸੰਨੀ ਵਾਲਾ ਤੇ ਜਾ ਕੇ ਸੰਨੀ ਰਲਾ ਕੇ ਆ। ਤੇ ਜੇ ਸਾਹ ਕੱਢਿਆ ਇਹਦੇ ਮੁੰਡੇ ਕੋਲੇ, ਐਵੇਂ ਜਿੱਕਰੀ ਕਹਿਣਾ ਵੀ ਨਾ ਤਾਂ ਮੈਨੂੰ ਪਰੌਂਠੇ ਦਿੰਦੀ ਆ, ਨਾ ਮੈਂ ਇੱਥੋਂ ਕੋਈ ਕੰਮ ਨਹੀਂ ਕਰਾਉਂਦੀ, ਤੇ ਨਾਲੇ ਹੁਣ ਸਾਰਾ ਕੰਮ ਕਰਵਾਉ, ਨਾ ਕੱਪੜੇ ਧਵਾਉ, ਨਾ ਝਾੜੂ ਪੋਚਾ ਕਰਵਾਉ, ਸਾਰੇ ਕੰਮ ਕਰਵਾਉ ਬੁੜੀ ਤੋਂ। ਬੁੜੀਏ ਹੁਣ ਤੂੰ ਦੇਖਦੀ ਜਾਈਂ, ਤੈਨੂੰ ਤਾਂ ਕਰ ਦੂੰ ਗੱਜ ਵਰਗੀ, ਤੇ ਤੇਰੇ ਮੁੰਡੇ ਮੂੰਹ ਨੂੰ ਰਹੂੰ ਬਣ ਕੇ ਚੰਗੀ ਵੀ ਮੈਂ ਬੇਬੇ ਦਾ ਬਾਹਲਾ ਕਰਦੀ ਆ, ਤੇ ਨਾਲੇ ਬੇਬੇ ਨੇ ਨਹੀਂ ਬੋਲਣਾ, ਹੁਣ ਤੂੰ ਦੇਖਦੀ।
ਉਹ ਲੈ ਮੈਨੂੰ ਉਦੇ ਦੀ ਨਾ ਖਿੱਚਿਆ ਮੜਾ ਜਾ ਤਾਲ ਫੜ ਜੀ, ਉਦੇ ਦੀ ਕੀਤੀ ਹੁੰਦੀ, ਉਦੇ ਦੀ ਮੇਰੀ ਮਾਂ ਦੀ ਸੇਵਾ ਕਰਨ ਲੱਗ ਜਾਂਦੀ। ਉਹ ਮੈਂ ਵੀ ਐਵੇਂ ਡਰਦਾ ਹੀ ਰਿਹਾ, ਉਹਨਾਂ ਨੂੰ ਤਾਂ ਮਾੜਾ ਜਿਹਾ ਖਿੱਚ ਕੇ ਰੱਖੇ। ਉਹ ਜੇ ਮੈਨੂੰ ਬੇਬੇ ਨੇ ਦੱਸਿਆ ਤਾਂ ਹੀ ਮੈਂ ਇਹਦਾ ਮਾੜਾ ਜਿਹਾ ਮਾਨ ਤਾਨ ਕੀਤਾ। ਉਹ ਚੱਲ ਆਪਣੀ ਬੇਬੇ ਦੀ ਸੇਵਾ ਹੋਣ ਲੱਗ ਗਈ।
ਗੁਰਲਾਲ ਸਿੰਘ ਪੁੱਤ, ਤੂੰ ਬਾਹਰ ਨੂੰ ਜਾਣਾ ਹੈ? ਮੈਨੂੰ ਪੰਜ ਚਾਰ ਸੌ ਰੁਪਈਆ ਦੇ ਜਾ, ਮੈਂ ਅੱਖਾਂ ਦੀ ਦਵਾਈ ਲਿਆਉਂ।
ਉਹ ਬੇਬੇ, ਪੰਜ ਚਾਰ ਸੌ ਰੁਪਏ ਦੀ ਕੀ ਗੱਲ ਐ, ਤੂੰ ਮੈਥੋਂ ਰੁਪਏ ਵੱਧ ਲੈ ਲੈ।
ਨਾ ਵੱਧ ਤਾਂ ਮੈਂ ਕੀ ਕਰਨੇ ਪੁੱਤ, ਮੈਂ ਤਾਂ ਦਵਾਈ ਲਿਆਉਣੀ, ਮੈਂ ਕੀ ਕਰਨੇ ਐ?
ਉਹ ਲੈ ਬੇਬੇ, ਤੂੰ ਆਹ ਫੜ ਪੰਦਰਾਂ ਸੌ ਰੁਪਈਆ।
ਇੰਨੇ ਮੈਂ ਕੀ ਕਰਨੇ ਪੁੱਤ?
ਉਹ ਬੇਬੇ ਤੂੰ ਰੱਖ ਲੈ, ਕਿਤੇ ਫੇਰ ਲੋੜ ਪੈ ਜਾਂਦੀ ਐ।
ਮੈਂ ਤਾਂ ਪੰਜ ਚਾਰ ਸੌ ਹੀ ਦੇ ਦਿੰਦਾ, ਪੰਦਰਾਂ ਸੌ।
ਉਹ ਨਹੀਂ ਨਹੀਂ, ਤੂੰ ਰੱਖ ਲੈ, ਪੰਦਰਾਂ ਸੌ ਹੀ ਰੱਖ ਲੈ ਤੂੰ। ਉਹ ਬੇਬੇ ਨਾ ਮੇਰੀ ਗੱਲ ਸੁਣ, ਤੂੰ ਫਿਕਰ ਨਾ ਕਰੀ, ਮੈਂ ਮਾੜਾ ਜਿਹਾ ਸ਼ਹਿਰ ਜਾ ਕੇ ਆਉਣਾ ਤੇ ਹਰਪ੍ਰੀਤ ਨੂੰ ਮੈਂ ਕਿਹਾ ਸੀ ਮੱਝਾਂ ਨੂੰ ਨੀਰਾ ਆਪੇ ਪਾ ਲੂਗੀ ਉਹ।
ਹਾਂ, ਕੋਈ ਨਾ ਪੁੱਤ, ਪਾ ਦੇ।
ਤੇ ਤੂੰ ਮੇਰੀ ਗੱਲ ਸੁਣ ਲੈ ਬੇਬੇ, ਇੱਥੇ ਹੀ ਰਿਹਾ ਕਰ ਤੂੰ ਬਾਹਰ ਕੇ, ਵੱਡਾ ਬੰਦਾ ਜਿੰਦਾ ਹੁੰਦਾ ਹੈਗਾ, ਐਵੇਂ ਨਾ ਕਿਸੇ ਦੇ ਘਰੇ ਜਾਇਆ ਕਰ।
ਹਾਂ, ਨਾ ਮੈਂ ਜਾਂਦੀ। ਗੱਲ ਸਹੀ ਹੈ, ਗੱਲ ਸਹੀ ਹੈ ਪੁੱਤ ਤੇਰੀ, ਮੈਂ ਜਾਂਦੀ ਨਹੀਂ ਕਿਤੇ ਹੁਣ।
ਹਾਂ, ਨਾਲੇ ਲੋਕ ਇਹੋ ਜਿਹੇ ਨੇ, ਇਹ ਪਹਿਲਾਂ ਤਾਂ ਗੱਲਾਂ ਕਹਾ ਲੈਂਦੇ ਨੇ, ਫਿਰ ਉਹਨੂੰ ਦੱਸ ਦਿੰਦੇ ਆ, ਉਹੀ ਗੱਲ ਦੀ ਚੁਗਲੀ ਬਣ ਜਾਂਦੀ ਬੇਬੇ।
ਦੱਸ ਦਿੰਦੇ ਐ ਚੁਗਲੀ, ਰੋ ਰੋਟੀ ਖਾ ਕੇ ਹਾਜ਼ਮੇ ਕਰਦੇ ਆ ਲੋਕ, ਕਹਿੰਦੇ ਪਤਾ ਨਹੀਂ ਨਾ ਇਹ ਚੁਗਲੀ ਮਾੜੀ ਜਿਹੀ ਕਰਦੇ, ਕਹਿੰਦੇ ਉਹਦੀ ਐਡੀ ਵੱਡੀ ਗੱਲ ਬਣਾਉਂਦੇ ਆ।
ਹਾਂ ਹਾਂ ਬੇਬੇ, ਤੈਨੂੰ ਸਾਰੀਆਂ ਗੱਲਾਂ ਦਾ ਪਤਾ, ਤੂੰ ਸਿਆਣੀ ਐ।
ਹਾਂ ਹਾਂ, ਚੰਗਾ ਪੁੱਤ, ਚੰਗਾ ਚੰਗਾ ਪੁੱਤ।
ਚੰਗਾ ਬੇਬੇ, ਮੈਂ ਤਾਂ ਸ਼ਹਿਰ ਜਾ ਕੇ ਸ਼ਾਮ ਨੂੰ ਮੁੜੂੰਗਾ ਹੁਣ।
ਮੈਂ ਸਾਂਭ ਹੀ ਨਾ ਦੇਵਾਂ ਪੈਸੇ ਆਪਦੇ,
ਦੇਖ ਲੈ ਕਿੰਨੇ ਪੈਸੇ ਦੇ ਕੇ ਗਿਆ।
ਸਾਂਭ ਹੀ ਦੇਵਾਂ,
ਕੀ ਗੱਲ ਮਾਤਾ, ਕਾਹਦੇ ਆਏ ਪੈਸੇ?
ਲੋੜਾ ਆ ਕੇ। ਮੈਂ ਤਾਂ ਲਏ ਸੀ ਮੁੰਡੇ ਤੋਂ, ਅੱਖਾਂ ਦੀ ਦਵਾਈ ਲੈ ਕੇ ਆਉਣੀ ਐ, ਮੈਨੂੰ ਦੀਨਾ ਨਹੀਂ
ਕੀ ਹੋਇਆ ਬੇਬੇ ਤੇਰੀਆਂ ਅੱਖਾਂ ਨੂੰ? ਅੱਛਾ ਦੀਨਾ ਨੂੰ ਚੰਗਾ ਭਲਾ ਤਾਂ ਦਿਖੀ ਜਾਂਦਾ। ਐ ਕਰ ਮੰਮੀ, ਆ ਖੁੰਡੀ ਜੀ ਧਰਨੀ ਆ ਧਰ ਦੇ ਤੇ ਲਿਜਾਣੀ ਆ ਨਾਲ ਲੈ ਜਾ, ਤੇ ਮੱਝਾਂ ਨੂੰ ਸੰਨੀ ਪਾਇਆ ਜਾ ਕੇ ਖੜੀ ਹੋ ਜਾ ਜਾ।
ਪਾਇਆ ਨਹੀਂ ਐ ਭਾਈ, ਜਿਵੇਂ ਕਹਿੰਦੇ ਹੁੰਦੇ ਖਸਮ ਚਲਾਵੇ ਉਵੇਂ ਚੱਲਣਾ ਪੈਂਦਾ, ਜਿਵੇਂ ਚਲਾਉਣੇ ਉਵੇਂ ਠੀਕ ਹੈ।
ਹਾਂ ਪਾਇਆ ਪਾਇਆ ਭੱਜ ਕੇ ਲਾਇਆ ਸੰਨੀ। ਕੋਈ ਨੀ ਮਾਤਾ ਦੇਖ ਲਾ, ਜਰਕਦੇ ਨੇ ਫੜ ਲਿਆ ਪੰਦਰਾਂ ਸੌ ਰੁਪਇਆ, ਭੱਜ ਕੇ ਫੜਾ ਗਿਆ ਮਾਂ ਨੂੰ। ਐ ਹੋ ਗਿਆ ਵੀ ਹੁਣ ਤਾਂ ਇਹ ਮੇਰੀ ਮਾਂ ਦਾ ਬਾਹਲਾ ਜ਼ਿਆਦੇ ਕਰਨ ਲੱਗ ਗਈ। ਉਹ ਤਾਂ ਕਮਲਿਆ ਮੈਂ ਦਿਖਾਵਾ ਕਰਦੀ ਆਂ, ਦਿਖਾਵਾ ਤੂੰ ਦੇਖਦਾ ਜਾਈਂ ਹੁਣ ਅੱਗੇ ਅੱਗੇ ਮੈਂ ਕਰਦੀ ਕੀ ਆ ਤੇਰੀ ਮਾਂ ਨਾਲ, ਇਹ ਤਾਂ ਤੈਨੂੰ ਬਾਅਦ ਚ ਹੀ ਪਤਾ ਲੱਗੂ।
Wakhri Soch channel ਤੇ ਜਿਨ੍ਹਾਂ ਵੀਰਾਂ ਤੇ ਭੈਣਾਂ ਨੇ ਸਾਨੂੰ ਸੋਹਣੇ ਸੋਹਣੇ ਕਮੈਂਟ ਕੀਤੇ, ਅਸੀਂ ਨਾਮ ਬੋਲਣ ਜਾ ਰਹੇ ਹਾਂ। ਅਮਰ ਸਿੰਘ ਪਟਿਆਲਾ, ਗੁਰਵਿੰਦਰ ਸਿੰਘ ਕੁਲਾਰ ਪਿੰਡ ਮਿੱਡੂ ਖੇੜਾ ਸ੍ਰੀ ਮੁਕਤਸਰ ਸਾਹਿਬ ਜੀ, ਅਨੀਤਾ ਰਾਣੀ, ਕੁਲਵਿੰਦਰ ਕੌਰ ਨਾਗਰਾ, ਬੌਬੀ ਰਾਜਾ ਹਾਂਗਕਾਂਗ, ਨਛੱਤਰ ਪਸੌੜੀਆ ਪਸੌੜ ਵਾਲਾ, ਜਸਜੀਤ ਸ਼ਰਮਾ ਸੇਖਾ ਬਰਨਾਲਾ, ਹੈਪੀ ਜੋਸ਼ੀ, ਮਨਦੀਪ ਗਿੱਲ ਘੜਸਾਣਾ, ਦਰਸ਼ਨ ਸਿੰਘ ਨਵੀਂ ਮੰਡੀ ਘੜਸਾਣਾ, ਆਇਸ਼ਾ ਭੁੱਲਰ, ਅਮੈਸ਼ਾ ਭੁੱਲਰ, ਜੁਗਰਾਜ ਭੁੱਲਰ, ਪਾਲਾ ਦਿੜਬਾ, ਗੁਰਵਿੰਦਰ ਸਿੰਘ, ਡਾਕਟਰ ਰਣਜੀਤ ਸਿੰਘ ਖੰਗੂੜਾ ਲਤਾਲਾ ਲੁਧਿਆਣਾ ਕੈਲਗਰੀ ਕੈਨੇਡਾ, ਸਪਾਲ ਕੌਰ, ਬਲਵਿੰਦਰ ਸਿੰਘ ਚਾਨਾ, ਵੀਰਪਾਲ ਕੌਰ ਚਾਨਾ ਰਾਮਗੜੀਆ ਰਤੀਆ ਹਰਿਆਣਾ, ਬਲਵੰਤ ਸਿੰਘ ਸ਼ੇਰਗਿੱਲ ਜਗਰਾਉਂ ਲੁਧਿਆਣਾ, ਕਮਲਦੀਪ ਬਠਿੰਡਾ, ਨਰਸੀ ਰਾਮ ਬਠਿੰਡਾ, ਕਮਲਜੀਤ ਸਿੰਘ, ਸੰਦੀਪ ਕੌਰ ਮੋਗਾ, ਰਵਿੰਦਰ ਕੌਰ ਘੜਸਾਣਾ ਮੰਡੀ, ਬਲਜਿੰਦਰ ਸਿੰਘ, ਮਹਿਕਦੀਪ ਕੌਰ ਧਾਲੀਵਾਲ ਦਲੀਏ ਵਾਲੀ, ਗੁਰਦੀਪ ਸਿੰਘ ਦਿਓਣ ਨਾਮ ਸੋ ਦੀਪਾ, ਕਿਰਪਾਲ ਕੌਰ ਖਰੌੜ ਮੋਹਾਲੀ, ਸੁਖਵਿੰਦਰ ਕੌਰ ਹੁਸ਼ਿਆਰਪੁਰ, ਅਨਮੋਲ ਸਿੰਘ, ਪਰਮਜੀਤ ਕੌਰ ਮੋਗਾ, ਅੰਸ਼, ਪਰਮਜੀਤ ਕੌਰ ਲੌਂਗੋਵਾਲ, ਰੇਖਾ ਸ਼ਰਮਾ, ਧਰੁਵਿਕਾ ਸ਼ਰਮਾ, ਅਨਾਇਤ ਸ਼ਰਮਾ। ਜਿਨ੍ਹਾਂ ਵੀਰਾਂ ਤੇ ਭੈਣਾਂ ਨੇ ਸਾਨੂੰ ਸੋਹਣੇ ਸੋਹਣੇ ਕਮੈਂਟ ਕੀਤੇ ਐ, ਕਮੈਂਟ ਕਰਨ ਲਈ ਬਹੁਤ ਬਹੁਤ ਧੰਨਵਾਦ। ਜਿਨ੍ਹਾਂ ਵੀਰਾਂ ਤੇ ਭੈਣਾਂ ਦੇ ਨਾਮ ਬੋਲਣ ਮੈਨੂੰ ਰਹਿ ਗਏ, ਅਸੀਂ ਦੂਸਰੀ ਵੀਡੀਓ ਦੇ ਵਿੱਚ ਜ਼ਰੂਰ ਬੋਲਾਂਗੇ। ਸਾਨੂੰ ਕਮੈਂਟ ਕਰਨ ਲਈ, ਸਾਨੂੰ ਸੁਝਾਅ ਦੇਣ ਲਈ, ਸਾਡੀ ਸਪੋਰਟ ਕਰਨ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।